ਲੈ ਵੀ ਮਿੱਤਰੋ, ਫੇਸ ਟੂ ਫੇਸ ਆ ਕੇ ਮਿਲ ਬੱਲ ਗਏ। ਵੀਡੀਓ ਕਾਲਾਂ ਤੋਂ ਆਪਾਂ ਬੋਰ ਹੋ ਗਏ, ਮੁੰਡਾ ਵੀਡੀਓ ਕਾਲਾਂ ਤੋਂ ਬੋਰ ਹੋ ਗਿਆ। Velentine day ਤੇ ਕੁੜੀ ਨੂੰ ਹੋਟਲ ਦੇ ਵਿੱਚ ਸੱਦ ਲਿਆ ਤੇ ਕੁੜੀ ਦੀ ਇੱਜ਼ਤ ਕਿਵੇਂ ਰੋਲੀ ਆ, ਪੂਰਾ ਮਾਮਲਾ ਤੁਹਾਨੂੰ ਦਿਖਾਉਂਗਾ। ਕੀ ਆ, ਖਿੱਚ ਕੇ ਆ ਜਾ, ਖਿੱਚ ਕੇ ਲਿਆ। ਫੁੱਲ ਵੰਡਣ ਵਾਲੇ ਦਿਨਾਂ ਦੇ ਵਿੱਚ ਕੁਛ ਬਹੁਤ ਸਾਰੇ ਮਸਲਾ ਜਿਹੜਾ ਟੇਢਾ ਹੋ ਗਿਆ। ਪਿੰਡ ਤੋਂ ਆਈ ਕੁੜੀ ਇੱਥੇ ਵੱਡੇ ਸ਼ਹਿਰ ਦੇ ਵਿੱਚ ਫਸ ਗਈ ਆ। ਕੁੜੀਏ, ਕੀ ਮਸਲਾ ਕੀ ਆ?
ਜੀ, Velentine day 'ਤੇ ਮੇਰੇ ਬੋਆਏਫਰੈਂਡ ਨੇ ਮੈਨੂੰ ਬੁਲਾਇਆ ਸੀਗਾ ਮਿਲਣ ਵਾਸਤੇ ਅਤੇ ਮੈਂ ਆਪਣੇ ਘਰੇ ਬਹਾਨਾ ਲਾਇਆ ਸੀ ਵੀ ਮੇਰੀ ਸਹੇਲੀ ਦਾ ਵਿਆਹ, ਮੈਂ ਦੋ ਦਿਨ ਉੱਥੇ ਚੱਲੀ ਹਾਂ ਵਿਆਹ 'ਤੇ।
ਹੂੰ ਹੂੰ
ਅਤੇ ਹੁਣ ਉਹ ਮੈਨੂੰ ਕੱਲ੍ਹ ਬੁਲਾ ਕੇ, ਹੈ ਨਾ, ਅਸੀਂ ਰਾਤ ਨੂੰ ਹੋਟਲ 'ਚ ਰੂਮ ਲਿਆ ਸੀਗਾ ਅਤੇ ਤੜਕੇ ਜਦੋਂ ਮੈਂ ਉੱਠੀ ਹਾਂ, ਮੈਂ ਤਾਂ ਸੁੱਤੀ ਸੀਗੀ, ਮੈਨੂੰ ਤਾਂ ਪਤਾ ਹੀ ਨਹੀਂ ਉਹ ਕਿੱਧਰ ਭੱਜ ਗਿਆ ਅਤੇ ਨਾ ਹੀ ਮੈਨੂੰ ਦਿਖਿਆ।
ਹੂੰ
ਥੱਲੇ ਮੈਂ ਰਿਸੈਪਸ਼ਨ 'ਤੇ ਵੀ ਪੁੱਛਿਆ, ਉਹ ਕਹਿੰਦੇ ਕਿ ਉਹ ਤਾਂ ਚਲੇ ਗਿਆ, ਤੜਕੇ ਚਾਰ ਵਜੇ ਦੇ ਨਿਕਲ ਗਏ ਆ। ਮੈਨੂੰ ਕੁਛ ਹੋਸ਼ ਨਹੀਂ ਸੀ, ਮੈਂ ਸੁੱਤੀ ਸੀ। ਈਵਨ ਕਿ ਰੂਮ ਦੇ ਪੈਸੇ ਵੀ ਮੈਂ ਦੇ ਕੇ ਆਈ ਹਾਂ। ਹੁਣ ਨਾ ਤਾਂ ਮੈਂ ਘਰੇ ਜਾਣ ਜੋਗੀ ਹਾਂ, ਨਾ ਹੀ ਮੈਂ ਇੱਥੇ ਰੁਕਣ ਜੋਗੀ ਹਾਂ, ਨਾ ਮੇਰੇ ਕੋਲ ਰਹਿਣ ਨੂੰ ਜਗ੍ਹਾ ਹੀ ਆ ਹੁਣ।
ਲਓ ਜੀ, ਵੇਖੋ, ਇਹ ਕੁੜੀ ਪਿੰਡ ਤੋਂ ਆਈ ਆ, ਬਾਏਫਰੈਂਡ ਨੇ ਸੱਦੀ ਸੀਗੀ, ਠੀਕ ਆ। ਘਰੋਂ ਦੋ ਦਿਨਾਂ ਦਾ ਬਹਾਨਾ ਲਾਇਆ ਈ ਕਿ ਮੈਂ ਵਿਆਹ ਤੇ ਚੱਲੀ ਆ। ਅੱਛਾ, ਕਿੰਨੇ ਟਾਈਮ ਤੋਂ ਗੱਲ ਸੀ ਮੁੰਡੇ ਨਾਲ?
ਇੱਕ ਮਹੀਨਾ ਹੋ ਗਿਆ ਸੀ ਜੀ।
ਕੀ ਇਕੱਠੇ ਪੜ੍ਹਦੇ ਸੀ ਤੁਸੀਂ?
ਨਹੀਂ, ਇਕੱਠੇ ਤਾਂ ਨਹੀਂ ਪੜ੍ਹਦੇ ਸੀ, ਫੇਸਬੁੱਕ 'ਤੇ ਗੱਲ ਹੋਈ ਸੀਗੀ ਸਾਡੀ।
ਫੇਸਬੁੱਕ ਤੇ ਗੱਲ ਹੋਈ ਆ। ਮੈਂ ਤੁਹਾਨੂੰ ਪਹਿਲਾਂ ਹੀ ਬਹੁਤ ਵਾਰੀ ਕਹਿ ਚੁੱਕਿਆ ਕਿ ਜਿਹੜਾ ਇੰਸਟਾਗ੍ਰਾਮ ਦਾ, ਫੇਸਬੁੱਕ ਦਾ ਲਵ ਸ਼ਵ ਆ, ਇਹ ਸਾਰੇ ਗੱਪ ਹੁੰਦੇ ਆ। ਇਹ ਨਾ ਇਹਨਾਂ ਚੱਕਰਾਂ 'ਚ ਫਸਿਆ ਕਰੋ ਮਿੱਤਰੋ, ਨਾ ਫਸਿਆ ਕਰੋ। ਕਿੰਨਾ ਟਾਈਮ ਹੋ ਗਿਆ ਸੀ ਗੱਲ ਹੋਈ ਨੂੰ?
ਇੱਕ ਮਹੀਨਾ ਹੋਇਆ ਸੀ।
ਇੱਕ ਮਹੀਨਾ ਹੀ ਗੱਲ ਹੋਈ ਨੂੰ ਹੋਇਆ ਸੀ?
ਹਾਂਜੀ।
ਇੱਕ ਮਹੀਨੇ ਦੇ ਵਿੱਚ ਬਸ ਉਹਦੇ ਇੰਸਟਾਗ੍ਰਾਮ ਤੇ ਗੱਲ ਹੋ ਗਈ, ਫੇਸਬੁੱਕ ਤੇ ਤੁਹਾਡੀ ਗੱਲ ਹੋ ਗਈ। ਕੀ ਦੱਸਿਆ ਮੁੰਡੇ ਨੇ ਤੁਹਾਨੂੰ ਆਪਦੇ ਬਾਰੇ?
ਮੁੰਡਾ ਐਂ ਕਹਿੰਦਾ ਸੀ ਵੀ ਮੈਂ ਤਾਂ ਬਿਜ਼ਨਸਮੈਨ ਆ, ਮੇਰਾ ਬਿਜ਼ਨਸ ਆ ਇੱਥੇ ਮੋਹਾਲੀ ਦੇ ਵਿੱਚ।
ਹੂੰ
ਅਤੇ ਮੈਨੂੰ ਕਹਿੰਦਾ ਵੀ ਆਪਾਂ ਮਿਲਣਾ ਗਾ, ਤੁਸੀਂ ਮੈਨੂੰ ਮਿਲਣ ਵਾਸਤੇ ਆ ਜਾਓ, Velentine day 'ਤੇ ਮੈਂ ਤੁਹਾਨੂੰ ਗਿਫਟ ਦੇਣਾ।
ਹੂੰ ਹੂੰ
ਮੈਂ ਆਪਣੇ ਘਰੇ ਫਿਰ ਬਹਾਨਾ ਲਾ ਕੇ ਆ ਗਈ ਸੀਗੀ।
ਗਿਫਟ ਦੇਣਾ ਮੁੰਡੇ ਨੇ ਬਹਾਨਾ ਲਾਇਆ, ਪਰ ਗਿਫਟ ਦਿੱਤਾ ਇੱਕ ਬਹੁਤ ਵੱਡਾ ਧੋਖਾ, ਫਰਾਡ। ਤੁਸੀਂ ਇਹ ਦੇਖੋ, ਇੱਕ ਫੇਸਬੁੱਕ ਤੇ ਨਾ ਤਾਂ ਉਹਦੇ ਬਾਰੇ ਪ੍ਰੋਪਰ ਜਾਣਦੀ ਸੀ ਇਹ ਕੁੜੀ, ਸਿਰਫ ਇਹ ਕਹਿ ਦਿੱਤਾ ਕਿ ਮੈਂ ਇੱਕ ਬਿਜ਼ਨਸਮੈਨ ਆ, ਤੈਨੂੰ ਬਹੁਤ ਵੱਡਾ ਗਿਫਟ ਦੇਣਾ। ਇਹ ਗਿਫਟਾਂ ਦੇ ਲਾਲਚਾਂ 'ਚ ਪੱਟੀ ਹੋਈ ਦੁਨੀਆ ਤਬਾਹ ਹੋ ਜਾਂਦੀ ਹੈ। ਤੁਹਾਡੇ ਸਾਹਮਣੇ ਆ, ਇਹ ਕੁੜੀ ਇੱਥੇ ਚੱਲ ਕੇ ਆਈ ਆ ਮੋਹਾਲੀ ਦੇ ਵਿੱਚ। ਇੱਕ ਰਾਤ ਰੁਕੇ ਹੋ ਇੱਥੇ?
ਹਾਂਜੀ।
ਅੱਛਾ, ਪਿੰਡੋਂ ਕਿਹਦਾ ਕਹਿ ਕੇ ਆਈ ਸੀ, ਕਿਹੜੀ ਸਹੇਲੀ ਦਾ ਨਾਂ ਲਿਆ? ਇੱਥੇ ਕੋਈ ਸਹੇਲੀ ਹੈਗੀ ਹੈ ਤੇਰੀ?
ਪਿੰਡੋਂ ਮੇਰੀ ਸਹੇਲੀ ਆ ਪਾਲੋ, ਅਤੇ ਮੈਂ ਐਂ ਕਿਹਾ ਸੀ ਵੀ ਉਹਦਾ ਵਿਆਹ, ਉਹਦੇ ਵਿਆਹ।
ਹੂੰ ਤੇ ਫਿਰ ਪਾਲੋ ਕੋਲੇ ਚਲੀ ਜਾ, ਇੱਥੇ ਰਹਿੰਦੀ ਆ ਤਾਂ।
ਪਾਲੋ ਤਾਂ ਆਪ ਆਪਦੇ ਬੋਆਏਫਰੈਂਡ ਨਾਲ ਗਈ ਹੋਈ ਆ।
ਲਓ ਜੀ, ਚੜ੍ਹਦੇ ਤੋਂ ਚੜ੍ਹਦਾ ਚੰਦ ਹੈ। ਪਾਲੋ ਸਹੇਲੀ ਦਾ ਉਹਦੇ ਨਾਂ ਲੈ ਕੇ ਆਈ ਆ, ਪਾਲੋ ਨੇ ਵੀ ਪੱਲਾ ਨਹੀਂ ਫੜਾਇਆ, ਪੱਲਾ ਛਡਾ ਗਈ ਗਾ। ਉਹ ਵੀ ਆਪਦੇ ਬਾਏਫਰੈਂਡ ਨੂੰ ਮਿਲਣ ਗਈ ਆ। ਹੁਣ ਤੂੰ ਇੱਥੇ ਘਰੋਂ ਇਹ ਕਹਿ ਕੇ ਆ ਗਈ ਵੀ ਮੈਂ ਦੋ ਤਿੰਨ ਦਿਨ ਮੁੜਦੀ ਨਹੀਂ।
ਹਾਂਜੀ, ਮੈਂ ਉਹਨਾਂ ਨੂੰ ਘਰਦਿਆਂ ਨੂੰ ਦੋ ਦਿਨ ਦਾ ਕਿਹਾ ਸੀ ਵੀ ਮੈਂ ਦੋ ਦਿਨ ਉਹਦੇ ਵਿਆਹ 'ਤੇ ਚੱਲੀ ਹਾਂ।
ਹੋਰ ਲੈ ਲਓ ਪੰਗੇ, ਆਹ ਜਿਹੜੇ ਫੁੱਲ ਫੁੱਲ ਫੜਾਉਣ ਵਾਲੇ। ਤੁਸੀਂ ਇੱਧਰ ਦੇਖ ਲਓ, ਤੈਨੂੰ ਇੰਨੀ ਅਕਲ ਨਹੀਂ ਆਈ ਵੀ ਇੱਕ ਮਹੀਨਾ ਤੇਰੀ ਹਜੇ ਗੱਲ ਨੂੰ ਹੋਇਆ, ਜਾਣਦੀ ਤੂੰ ਨਹੀਂ ਉਹਨੂੰ, ਬੁੱਝਦੀ ਤੂੰ ਨਹੀਂ, ਤੈਨੂੰ ਇਸ ਗੱਲ ਦੀ ਅਕਲ ਨਹੀਂ ਆਈ?
ਪਤਾ ਨਹੀਂ ਜੀ, ਮੈਂ ਆਪਦੇ ਪਿਆਰ 'ਚ ਅੰਨੀ ਹੋ ਗਈ ਸੀ। ਉਹਨੇ ਗੱਲਾਂ ਹੀ ਇੱਦਾਂ ਦੀਆਂ ਕੀਤੀਆਂ ਵੀ ਮੈਂ ਅਟਰੈਕਟ ਹੋ ਗਈ ਉਹਦੇ ਵੱਲ, ਮੈਨੂੰ ਪਤਾ ਹੀ ਨਹੀਂ ਲੱਗਿਆ ਗਾ। ਉਹਨੇ ਬੁਲਾਇਆ ਤਾਂ ਮੈਂ ਆ ਗਈ।
ਲੈ, ਇੱਕ ਮਹੀਨੇ 'ਚ ਅੰਨੀ ਵੀ ਹੋ ਗਈ। ਤੁਸੀਂ ਦੇਖ ਲਓ, ਜੇ ਛੇ ਸਾਲ ਦੀ ਗੱਲ ਹੁੰਦੀ ਤਾਂ ਤੈਨੂੰ ਤਾਂ- ਤੈਨੂੰ ਅੱਖਾਂ ਹੀ ਤੈਨੂੰ ਦਿਸਣੇ ਹਟ ਜਾਣਾ ਸੀ ਜਮਾਂ ਹੀ। ਨਹੀਂ ਤੈਨੂੰ ਕੀ ਕਿਹਾ ਉਹਨੇ, ਗੱਲਾਂ 'ਚ ਕੀ ਕਹਿੰਦਾ ਸੀ?
ਬਸ। ਆਈਂ ਕਹਿੰਦਾ ਹੁੰਦਾ ਸੀ ਵੀ ਮੇਰਾ ਬਿਜ਼ਨਸ ਆ ਬਹੁਤ ਵੱਡਾ, ਆਪਾਂ ਬਸ ਤੁਸੀਂ ਇੱਕ ਵਾਰੀ ਮਿਲਣ ਆ ਜਾਓ, ਫਿਰ ਅਗਲੇ ਮਹੀਨੇ ਆਪਾਂ ਵਿਆਹ ਹੀ ਕਰਾ ਲਾਂਗੇ।
ਹੂੰ
ਅਤੇ ਮੈਂ ਸੋਚਿਆ ਸੀ, ਉਹ ਕਹਿੰਦਾ ਨਾਲੇ ਮੈਂ ਤੁਹਾਨੂੰ ਫੇਸ ਟੂ ਫੇਸ ਦੇਖਣਾ।
ਹੂੰ
ਮੈਂ ਕਿਹਾ ਚਲੋ ਮੈਂ ਵੀ ਉਹਨਾਂ ਨੂੰ ਦੇਖ ਲੂੰਗੀ ਹੈ ਨਾ। ਅਤੇ ਮੈਂ ਸੋਚਿਆ ਸੀ ਵੀ ਮੈਨੂੰ ਸ਼ਾਇਦ ਆਈਫੋਨ ਗਿਫਟ ਕਰੂਗਾ ਉਹ, ਤਾਂ ਕਰਕੇ ਫਿਰ ਮੈਂ ਆ ਗਈ।
ਹੂੰ ਲਓ ਜੀ, ਇਹ ਕੁੜੀਆਂ ਦੀ ਤਾਂ ਜਾਨ ਨਿਕਲ ਜਾਂਦੀ ਆਈਫੋਨ ਲੈਣ ਵਾਸਤੇ, ਪਤਾ ਨਹੀਂ ਕੀ ਚੱਕਰ ਆ, ਠੀਕ ਆ। ਆਈਫੋਨ ਦੇ ਲਾਲਚ ਦੇ ਵਿੱਚ ਵੇਖੋ ਡਰੀ ਆ, ਕੰਬੀ ਜਾਂਦੀ ਆ। ਇਹ ਚ ਕੀ, ਬੈਗ ਚ ਕੀ ਆ?
ਇਹਦੇ 'ਚ ਮੇਰੇ ਕੱਪੜੇ ਆ।
ਇਹਦੇ ਕੱਪੜੇ ਆ। ਤੁਸੀਂ ਇਹ ਚੀਜ਼ ਸੋਚੋ, ਨਾ ਤਾਂ ਜਾਣ ਆ ਨਾ ਪਛਾਣ ਆ, ਠੀਕ ਆ। ਖਾਮ ਖਾ ਵਾਲੀ ਗੱਲ ਹੋ ਗਈ। ਇੱਕ ਮਹੀਨਾ ਉਹ ਉਹਦੀ ਕੋਈ ਆਈਡੀ, ਕੋਈ ਫੋਨ ਨੰਬਰ ਕੁਛ ਲੱਗਦਾ?
ਫੋਨ ਸਵਿਚ ਆਫ ਆ ਰਿਹਾ ਉਹਦਾ।
ਤੇ ਉਹਦੇ ਇੰਸਟਾਗ੍ਰਾਮ ਆਈਡੀ ਜਾਂ ਫੇਸਬੁੱਕ ਆਈਡੀ?
ਸਭ ਕੁਛ ਬੰਦ ਆ ਇਸ ਟਾਈਮ।
ਬਲੌਕ ਕਰਤਾ ਤੈਨੂੰ?
ਹਾਂਜੀ।
ਬਲੌਕ ਕਰ ਦਿੱਤਾ। ਦੇਖੋ, ਉੱਥੇ ਵੀ ਇਹ ਪੈਸੇ ਦੇ ਕੇ ਖਹਿੜਾ ਛਡਾ ਕੇ ਆਈ ਆ। ਹੁਣ ਤੁਸੀਂ ਉੱਥੋਂ ਚੱਲ ਕੇ ਇਹ ਇੱਥੇ ਪਹੁੰਚੀ ਆ, ਠੀਕ ਆ। ਇੱਕ ਰਾਤ ਰੁਕੇ ਹੋ ਇੱਥੇ ਹੋਟਲ ਦੇ ਵਿੱਚ?
ਹਾਂਜੀ।
ਹੁਣ ਕੋਈ ਪਤਾ ਨਹੀਂ ਉਹਦਾ ਕਿੱਧਰ ਗਿਆ?
ਨਹੀਂ।
ਜਦੋਂ ਤੂੰ ਇੱਥੇ ਆਈ ਆ, ਇੱਥੇ ਸ਼ਹਿਰ ਦੇ ਵਿੱਚ ਆਈ, ਤੈਨੂੰ ਕਾਹਦੇ ਤੇ ਲੈ ਕੇ ਗਿਆ ਸੀ? ਗੱਡੀ ਤੇ, ਮੋਟਰਸਾਈਕਲ ਤੇ, ਕਾਹਦੇ ਤੇ?
ਮੈਂ ਬੱਸ 'ਤੇ ਆਈ ਸੀਗੀ ਅਤੇ ਅੱਗੇ ਮੋਹਾਲੀਓਂ ਫਿਰ ਮੈਨੂੰ ਹੋਟਲ ਤੱਕ ਗੱਡੀ 'ਚ ਲੈ ਕੇ ਆਇਆ ਸੀ।
ਉਹ ਨੰਬਰ ਨੰਬਰ ਕੋਈ ਚੇਤੇ ਨਹੀਂ ਗੱਡੀ ਦਾ?
ਨਹੀਂ, ਮੈਨੂੰ ਯਾਦ ਨਹੀਂ ਗਾ।
ਕੋਈ ਯਾਦ ਨਹੀਂ, ਕੋਈ ਚੇਤੇ ਨਹੀਂ। ਤੁਸੀਂ ਇੱਕ ਗੱਲ ਸੋਚੋ ਯਾਰ, ਕਿਵੇਂ ਤੁਸੀਂ ਵਿਸ਼ਵਾਸ ਕਰ ਲੈਂਦੇ ਹੋ? ਮੈਂ ਕਹਿਣਾ ਚਾਹਣਾ ਕੁੜੀਆਂ ਨੂੰ ਮਾੜਾ ਮੋਟਾ ਦਿਮਾਗ ਵਰਤੋ। ਤੈਨੂੰ ਇਹ ਨਹੀਂ ਲੱਗਿਆ ਵੀ ਤੇਰੇ ਪਰਿਵਾਰ ਨੇ, ਤੇਰੇ ਮਾਂ ਪਿਓ ਨੇ ਤੈਨੂੰ ਪਾਲਿਆ ਪਲੋਸਿਆ, ਭੈਣ ਭਰਾ ਤੇਰੇ, ਉਹਨਾਂ ਬਾਰੇ ਨਹੀਂ ਗੱਲ ਜ਼ਿਆਦਾ, ਉਹਨਾਂ ਦਾ ਅਠਾਰਾਂ ਵੀਹ ਸਾਲ ਦਾ ਪਿਆਰ ਨਹੀਂ ਚੇਤੇ ਰਿਹਾ ਤੇਰੇ?
ਗਲਤੀ ਹੋ ਗਈ ਮੇਰੇ ਕੋਲੋਂ, ਮੈਂ ਉਹਦੀ ਗੱਲਾਂ 'ਚ ਆ ਗਈ ਸੀਗੀ, ਮੈਨੂੰ ਕੁਛ ਪਤਾ ਨਹੀਂ ਲੱਗਿਆ। ਪਰ ਹੁਣ ਮੈਨੂੰ ਮਹਿਸੂਸ ਹੁੰਦਾ ਪਿਆ ਵੀ ਮਾਂ ਪਿਓ ਤੋਂ ਵੱਧ ਕੇ ਕੋਈ ਵੀ ਨਹੀਂ ਕਰ ਸਕਦਾ ਗਾ।
ਹੂੰ
ਉਹ ਤਾਂ ਧੋਖੇਬਾਜ਼ ਨਿਕਲਿਆ ਜੀ, ਮੈਨੂੰ ਬਸ ਯੂਜ਼ ਕਰਕੇ ਛੱਡ ਗਿਆ।
ਛੱਡ ਗਿਆ। ਹੁਣ ਤੁਸੀਂ ਇਹ ਦੇਖੋ, ਹੁਣ ਜਦੋਂ ਘਰੇ ਗੱਲ ਦਾ ਪਤਾ ਲੱਗਿਆ, ਹੁਣ ਘਰੇ ਕੀ ਕਹਿਣਾਗਾ ਫਿਰ?
ਨਹੀਂ, ਘਰੇ ਨਹੀਂ ਪਤਾ ਲੱਗਣਾ ਚਾਹੀਦਾ, ਮੇਰੇ ਘਰਦਿਆਂ ਨੇ ਮੈਨੂੰ ਘਰੇ ਨਹੀਂ ਵੜਨ ਦੇਣਾ ਗਾ।
ਫਿਰ ਤੈਨੂੰ ਨਹੀਂ ਪਤਾ ਸੀ ਇਸ ਗੱਲ ਦਾ ਵੀ ਇਹ ਚੀਜ਼ਾਂ ਨਹੀਂ ਸਹੀ, ਇਹ ਨਹੀਂ ਕਰਨੀਆਂ ਚਾਹੀਦੀਆਂ, ਇਹ ਫੇਸਬੁੱਕ ਵਾਲੇ ਲਵ ਨਹੀਂ ਸਿਰੇ ਚੜ੍ਹਦੇ ਹੁੰਦੇ?
ਬਸ ਹੁਣ ਤੋਂ ਅਕਲ ਆ ਚੁੱਕੀ ਜੀ, ਹੁਣ ਤੋਂ ਨਹੀਂ ਮੈਂ ਕਿਸੇ 'ਤੇ ਯਕੀਨ ਕਰਦੀ ਗੀ।
ਹੂੰ
ਮੇਰੇ ਘਰਦਿਆਂ ਨੇ ਮੈਨੂੰ ਸਮਝਾਇਆ ਵੀ ਸੀਗਾ ਵੀ ਘੱਟ ਫੋਨ ਚਲਾਇਆ ਕਰ।
ਹੂੰ
ਮੈਂ ਹੀ ਉਹਨਾਂ ਨੂੰ ਇਗਨੋਰ ਮਾਰਦੀ ਸੀ ਵੀ ਤੁਹਾਨੂੰ ਬੜਾ ਪਤਾ ਕਿੱਥੇ। ਪਰ ਹੁਣ ਮੈਨੂੰ ਬਸ ਗਲਤੀ ਹੋ ਗਈ ਮੇਰੇ ਕੋਲੋਂ।
ਤੁਸੀਂ ਦੇਖੋ, ਘਰ ਦੇ ਕਹਿੰਦੇ ਸੀ ਕੁੜੀਏ ਇੰਨਾ ਫੋਨ ਨਾ ਚਲਾਇਆ ਕਰ, ਉਹਨਾਂ ਨੂੰ ਸਮਝਾਉਂਦੀ ਆ ਕਿ ਤੁਹਾਨੂੰ ਕੀ ਪਤਾ ਇਹਦੇ 'ਚ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ। ਜਿਹੜੀ ਤੇਰੀ ਸਹੇਲੀ ਆ ਪਾਲੋ, ਉਹ ਕੀ ਕਰਦੀ ਆ ਇੱਥੇ?
ਉਹ ਤਾਂ ਜੀ ਇੱਥੇ
ਕੋਈ ਜੌਬ ਕਰਦੀ ਆ?
ਉੱਥੇ ਲੱਗੀ ਹੋਈ ਆ ਜੀ, ਸਟੋਰ ਦੇ ਵਿੱਚ ਕੰਮ ਕਰਦੀ ਆ।
ਕੰਮ ਕਰਦੀ ਆ। ਅੱਛਾ, ਉਹਦੀ ਤੂੰ ਗੱਲ ਕਰਾਈ ਫਿਰ ਘਰੇ ਇੱਥੇ ਆਉਣ ਵਾਸਤੇ ਪਹਿਲਾਂ?
ਹਾਂਜੀ।
ਕੀ ਕਿਹਾ ਉਹਨੇ, ਕੁੜੀ ਨੇ ਕੀ ਕਿਹਾ?
ਉਹਨੇ ਐਂ ਕਿਹਾ ਵੀ ਮੇਰਾ ਵਿਆਹ ਹੈਗਾ ਅਤੇ ਮੈਨੂੰ ਦੋ ਦਿਨਾਂ ਵਾਸਤੇ ਇਹਨੂੰ ਮੇਰੇ ਕੋਲ ਭੇਜ ਦਿਓ, ਵੀ ਮੇਰੀ ਕੋਈ ਆਹੀ ਪੱਕੀ ਸਹੇਲੀ ਆ, ਹੋਰ ਕੋਈ ਸਹੇਲੀ ਹੈ ਨਹੀਂ ਗੀ।
ਹੂੰ ਹੂੰ ਨਹੀਂ, ਉਹ ਜਾਣੀ ਤੁਹਾਡੇ ਪਿੰਡ ਦੀ ਨੀ ਗੀ, ਊਂ ਤੇਰੇ ਨਾਲ ਪੜ੍ਹਦੀ ਹੁੰਦੀ ਸੀਗੀ?
ਹਾਂਜੀ।
ਤੁਸੀਂ ਦੇਖੋ, ਮੈਂ ਕਹਿੰਦਾ ਉਹ ਕੁੜੀ ਨੂੰ ਵੀ ਮੈਂ ਕਹਿੰਦਾ ਵੀ ਕੀ ਤੂੰ ਇੱਥੇ ਚੱਲ ਕੇ ਆਈ, ਤੂੰ ਦੱਸ ਜਾਂ ਤਾਂ ਇਹਦੀ ਸਪੋਰਟ, ਪਰ ਉਹਨੂੰ ਵੀ ਕੀ ਪਤਾ ਸੀਗਾ, ਠੀਕ ਆ। ਆਪਦੇ ਬਾਏਫਰੈਂਡ ਬਾਰੇ ਆਪਦੀ ਸਹੇਲੀ ਨੂੰ ਦੱਸਿਆ ਸੀ ਤੂੰ?
ਦੱਸਿਆ ਸੀਗਾ।
ਹੂੰ
ਅਤੇ ਉਹਨੇ ਕਿਹਾ ਸੀ, ਕਹਿੰਦੀ ਵੀ ਦੋ ਰਾਤਾਂ ਤੂੰ ਉਹਦੇ ਕੋਲ ਰੁਕ ਜਾਈਂ, ਦੋ ਰਾਤਾਂ ਮੈਂ ਆਪਦੇ ਬੋਆਏਫਰੈਂਡ ਕੋਲ ਰੁਕ ਦੂੰਗੀ। ਉਹਨੇ ਵੀ ਪਾਲੋ ਨੇ ਮੇਰੇ ਵਿਆਹ ਦਾ ਝੂਠ ਬੋਲਿਆ ਘਰੇ ਵੀ ਉਹਦਾ ਵਿਆਹ ਗਾ ਅਤੇ ਮੈਨੂੰ ਦੋ ਦਿਨਾਂ ਵਾਸਤੇ ਜਾਣਾ, ਤਾਂ ਮੈਂ ਉਹਦੇ ਵਿਆਹ ਦਾ ਝੂਠ ਬੋਲਿਆ।
ਹੂੰ
ਆਇਆ ਸੀ।
ਲਓ ਜੀ, ਇਹ ਤਾਂ ਗੇਮ ਪੂਰੀ ਚੱਕਰ ਵਿਊ ਬਣਿਆ ਵਾ। ਮਾਂ ਦੀ ਧੀ ਕਰੇ ਕਹਿ ਵੀ ਚਾਰ ਦਿਨਾਂ ਦਾ ਆਈ, ਠੀਕ ਆ। ਗਿਫਟ ਦਾ ਲਾਲਚ ਵੇਖੋ, ਐਡਾ ਵੱਡਾ ਗਿਫਟ। ਕੀ ਕਿਹਾ ਸੀ ਉਹਨੇ ਤੈਨੂੰ, ਗਿਫਟ ਕੀ ਦੇਊਂਗਾ ਮੈਂ?
ਉਹਨੇ ਐਂ ਕਿਹਾ ਸੀ ਵੀ ਮੈਂ ਤੈਨੂੰ ਵੱਡਾ ਸਾਰਾ ਗਿਫਟ ਦੇਊਂਗਾ। ਮੈਨੂੰ ਤਾਂ ਇਹ ਸੀਗਾ ਵੀ ਮੈਨੂੰ ਸ਼ਾਇਦ ਆਈਫੋਨ ਗਿਫਟ ਕਰੂਗਾ, ਮੈਂ ਤਾਂ ਤਾਂ ਆ ਗਈ ਸੀਗੀ।
ਕਿੰਨੀਆਂ ਕਲਾਸਾਂ ਪੜ੍ਹੀਆਂ ਤੂੰ?
ਜ਼ਿਆਦਾ ਨਹੀਂ ਪੜ੍ਹੀ, ਮੈਂ ਨੌ ਪੜ੍ਹੀ ਹਾਂ।
ਨੌ ਕਲਾਸਾਂ ਪੜ੍ਹੀ ਆ। ਤੁਸੀਂ ਵੇਖੋ, ਨੌ ਕਲਾਸਾਂ ਤੋਂ ਬਾਅਦ ਹੋਰ ਘਰੇ ਕੀ ਕੰਮ ਕਾਰ ਕਰਦੀ ਆ ਤੂੰ?
ਕੁਛ ਨਹੀਂ, ਘਰੇ ਬਸ ਘਰ ਦੇ ਹੀ ਕੰਮ ਕਰਦੀ ਹਾਂ।
ਜਾਂ ਫੋਨ ਤੇ ਪੰਗੇ ਲੈਣੇ ਆ?
ਹਾਂਜੀ।
ਹੁਣ ਹੋਰ ਵੀ ਕੋਈ ਨਾਲ ਕੋਈ ਹੋਰ ਮੁੰਡਾ ਵੀ ਫਸਾਉਣਾ ਫਿਰ ਇੰਸਟਾਗ੍ਰਾਮ ਤੇ, ਹੋਰ ਵੀ ਜਾਰੀ ਲਾਉਣੀ ਹੈ ਕਿਸੇ ਨਾਲ?
ਨਹੀਂ ਨਹੀਂ ਜੀ, ਮੈਨੂੰ ਹੁਣ ਅਕਲ ਆ ਗਈ ਆ ਜੀ, ਹੁਣ ਨਹੀਂ ਮੈਂ ਕਿਸੇ ਨਾਲ ਵੀ ਗੱਲ ਗੁੱਲ ਕਰਨੀ ਗੀ।
ਪ- ਪਰਿਵਾਰ ਕੀ ਕੰਮ ਕਰਦਾ? ਬੇਬੇ ਬਾਪੂ ਖੇਤੀ ਕਰਦੇ ਆ?
ਡੈਡੀ ਮੇਰੇ ਖੇਤੀ ਕਰਦੇ ਨੇ।
ਤੁਸੀਂ ਦੇਖੋ ਯਾਰ, ਨੌ ਕਲਾਸਾਂ ਇਹ ਪੜ੍ਹੀ ਆ, ਪਤਾ ਨਹੀਂ ਕਿਵੇਂ ਕਿੱਧਰ ਦੀ ਇਹਨੇ ਕਹਾਣੀ ਬਾਣੀ ਜੋੜ ਲਈ ਗਾ। ਬਿਜ਼ਨਸਮੈਨ, ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਸੀ ਵੀ ਜਿਹੜਾ ਬੰਦਾ ਇਹ ਕਹਿ ਰਿਹਾ ਵੀ ਮੈਂ ਇੱਕ ਬਿਜ਼ਨਸਮੈਨ ਆ, ਐਡਾ ਵੱਡੀ ਆ ਗੱਲਬਾਤ ਆ ਮੇਰੇ ਵਿੱਚ। ਅੱਜ ਕੱਲ੍ਹ ਸਮਾਜ ਤਾਂ ਬਹੁਤ ਉੱਚੇ ਨੀਵੇਂ ਦਾ ਫਰਕ ਸਮਝਦੇ ਵੀ ਤੈਨੂੰ ਨੌ ਪੜ੍ਹੀ ਨਾਲ ਤੇਰੇ ਨਾਲ ਵਿਆਹ ਕਰਾ ਲੂਗਾ?
ਬਸ ਉਹਨੇ ਮੇਰੇ ਨਾਲ ਗੱਲਾਂ ਹੀ ਇਹੋ ਜਿਹੀਆਂ ਕੀਤੀਆਂ ਸੀਗੀਆਂ, ਵੱਡੀਆਂ ਵੱਡੀਆਂ ਗੱਲਾਂ ਕਰਦਾ ਸੀ, ਮੈਂ ਉਹਦੀਆਂ ਗੱਲਾਂ 'ਚ ਆ ਗਈ, ਮੈਨੂੰ ਪਤਾ ਨਹੀਂ ਲੱਗਿਆ ਗਾ ਕੁਛ।
ਕੋਈ ਫੋਟੋਆਂ ਫੋਟੋਆਂ ਵੀ ਤੇਥੋਂ ਮੰਗਾਉਂਦਾ ਰਿਹਾ ਉਹ?
ਫੋਟੋ ਉਹਨੇ ਮੈਨੂੰ ਕਿਹਾ ਸੀਗਾ, ਕਹਿੰਦਾ ਮੈਨੂੰ ਆਪਣੀ ਫੋਟੋ ਸੈਂਡ ਕਰ ਦੇ, ਅਤੇ ਮੈਂ ਇੱਕ ਵਾਰੀ ਫਿਰ ਸੈਂਡ ਕੀਤੀ ਸੀ ਫੋਟੋ ਉਹਨੂੰ ਬਸ।
ਹੂੰ ਤੇ ਫਿਰ ਜੇ ਉਹ ਫੋਟੋਆਂ ਦਾ ਗਲਤ ਯੂਜ਼ ਕਰ ਲਿਆ ਉਹਨੇ ਫੇਰ ਕੀ? ਜੇ ਉਹਨੇ ਕੋਈ ਨੈੱਟ ਤੇ ਪਾਤਾ, ਕੋਈ ਉਦਾਂ ਦੀ ਹਰਕਤ ਕਰਤੀ, ਅੱਜ ਤਾਂ ਬੜੇ ਆਏ ਪਾ ਏ ਆਈ ਆਇਆ ਪਿਆ, ਹੋਰ ਬਥੇਰੇ ਆਏ ਪਾਏ ਪਏ ਆ, ਫੇਰ ਮਾਂ ਪਿਓ ਦੀ ਇੱਜ਼ਤ ਕੀ ਰਹੂ, ਕਦੇ ਸੋਚਿਆ?
ਜੀ ਮੈਨੂੰ ਹੁਣ ਅਕਲ ਆਈ ਆ ਜੀ, ਮੈਂ ਮੈਂ ਅੱਗੇ ਤੋਂ ਨਹੀਂ ਹੁੰਦੀ ਗਲਤੀ, ਬਸ ਗਲਤੀ ਹੋ ਗਈ ਮੇਰੇ ਤੋਂ।
ਨਹੀਂ, ਹੁਣ ਆ ਜਿਹੜੀ ਗਲਤੀ ਆ ਇਹੋ ਜੀ ਹੋ ਗਈ ਆ, ਜਿਹੜੀ ਮੈਂ ਇਹ ਕਹਿ ਸਕਦਾ ਵੀ ਮਾਪਿਆਂ ਦੀ ਇਹ ਇੱਜ਼ਤ ਵੀ ਮਿੱਟੀ ਰੋਲੀ ਇਹਨੇ, ਆਪਦੀ ਇੱਜ਼ਤ ਵੀ ਇੱਥੇ ਆ ਕੇ ਮਿੱਟੀ ਰੋਲੀ, ਤੇ ਗਾਂਹ ਜਿਹੜਾ ਇੱਜ਼ਤ ਰੋਲਣ ਵਾਲਾ ਸੀ ਉਹ ਪਤਾ ਹੀ ਨਹੀਂ ਕਿੱਧਰ ਚਲਾ ਗਿਆ, ਠੀਕ ਆ। ਇਹ ਗਲਤੀਆਂ ਕੋਈ ਇਹ ਛੋਟੀਆਂ ਮੋਟੀਆਂ ਗਲਤੀਆਂ ਲੱਗਦੀਆਂ ਤੁਹਾਨੂੰ?
ਨਹੀਂ ਜੀ, ਬਹੁਤ ਵੱਡੀ ਗਲਤੀ ਆ ਮੇਰੀ ਇਹ।
ਫੇਰ
ਮੈਂ ਤਾਂ ਐਵੇਂ ਉਹਦੀਆਂ ਗੱਲਾਂ 'ਚ ਆ ਗਈ, ਮੈਨੂੰ ਕੀ ਪਤਾ ਸੀ ਉਹਨੇ ਐਂ ਕਰਨਾ ਮੇਰੇ ਨਾਲ।
ਤੁਸੀਂ ਦੇਖੋ ਪੂਰਾ ਯਾਰ ਪੁੱਛ ਪੜਤਾਲ ਅਸੀਂ ਕਿਤੇ ਨਹੀਂ ਕਰਦੇ, ਸਾਨੂੰ ਇਹ ਹੁੰਦਾ ਵੀ ਬਸ ਤੈਨੂੰ ਐਂ ਲੱਗਦਾ ਸੀ ਵੀ ਸੱਚਾ ਪਿਆਰ ਹੀ ਹੋ ਗਿਆ ਬਸ।
ਹਾਂਜੀ।
ਹੈਂ?
ਹਾਂਜੀ।
ਸੱਚੇ ਪਿਆਰ ਦੇ ਤਾਕ 'ਚ ਹੀ ਇੱਥੋਂ ਸ਼ਹਿਰ, ਵੱਡੇ ਸ਼ਹਿਰ 'ਚ ਚੱਲ ਕੇ ਇਹ ਆ ਗਈ ਵੀ ਉੱਥੇ ਤਾਂ ਸਾਰਾ ਕੁਝ। ਉਹਨੇ ਕੀ ਤੈਨੂੰ ਸ਼ਹਿਰ ਦੀ ਖਾਸੀਅਤ ਦੱਸੀ ਵੀ ਆਪਾਂ ਇੱਥੇ ਮਿਲਾਂਗੇ, ਆਹ ਕਰਾਂਗੇ, ਤੈਨੂੰ ਉੱਥੇ ਘੁਮਾ ਫਿਰਾ ਕੇ ਲਿਆਉਂ, ਕਿਸੇ ਚੀਜ਼ਾਂ ਦੇ ਨਾਮ ਵੀ ਲਏ ਸੀ?
ਉਹਨੇ ਐਂ ਕਿਹਾ ਸੀ, ਕਹਿੰਦਾ ਇੱਥੇ ਕੋਈ ਜਾਣਕਾਰ ਨਹੀਂ ਹੈਗਾ ਤੇਰਾ, ਵੀ ਇੱਥੇ ਤੈਨੂੰ ਕੋਈ ਪਛਾਣ ਨਹੀਂ ਸਕਦਾ ਗਾ, ਆਪਾਂ ਜਿੱਥੇ ਮਰਜ਼ੀ ਰੂਮ ਲੈ ਲਾਂਗੇ। ਅਤੇ ਹੋਰ ਮੈਨੂੰ ਕਹਿੰਦਾ ਸੀ ਤੈਨੂੰ ਅਲਾਂਟੇ ਮੋਲ ਘੁਮਾ ਕੇ ਲਿਆਉਂਗਾ, ਇੱਥੇ ਸੀ ਪੀ ਮੋਲ ਉਹ ਵੀ ਘੁਮਾ ਕੇ ਲਿਆਉਂਗਾ, ਸੁਖਨਾ ਲੇਕ 'ਤੇ ਚੱਲਾਂਗੇ ਆਪਾਂ ਘੁੰਮਣ ਵਾਸਤੇ ਹੈ ਨਾ। ਪਰ ਉਹ ਤਾਂ ਮੈਨੂੰ ਸਿੱਧਾ ਕਮਰੇ 'ਚ ਹੀ ਲੈ ਕੇ ਗਿਆ ਅਤੇ ਅਸੀਂ ਰਾਤ ਨੂੰ ਸੁੱਤੇ, ਤੜਕੇ ਉਹ ਚਾਰ ਵਜੇ ਨਿਕਲ ਗਿਆ। ਮੈਂ ਤਾਂ ਸੁੱਤੀ ਸੀ, ਮੈਨੂੰ ਤਾਂ ਪਤਾ ਨਹੀਂ ਕੁਛ ਵੀ। ਮੈਂ ਤਾਂ ਰੂਮ ਦੇ ਪੈਸੇ ਵੀ ਆਪ ਦੇ ਕੇ ਆਪਣੀ ਜਾਨ ਛੁਡਾ ਕੇ ਆਈ ਹਾਂ।
ਸੁਖਨਾ ਝੀਲ, ਅਲਾਂਟੇ ਮਾਲ, ਉਹ ਤਾਂ ਇਹਨੇ ਕੀ ਘਮਾਉਣਾ ਸੀ, ਉਹਨੇ ਕੁੜੀ ਘਮਾਤੀ। ਤੁਸੀਂ ਦੇਖੋ ਇਹਨੂੰ ਘਮਾਤਾ ਉਹਨੇ, ਇਹਨੇ ਕੋਈ ਕੰਮ ਜਿਹੜਾ ਉੱਥੇ ਕਰਨਾ ਸੀ, ਗੱਲਬਾਤ ਕਰਨੀ ਸੀ, ਉਹ ਕੋਈ ਨਹੀਂ ਸਿਰੇ ਲੱਗੀ। ਜਿਹੜੇ ਸੁਪਨੇ ਲੈ ਕੇ ਇੱਥੇ ਆ ਗਈ, ਮਾਂ ਪਿਓ ਨੂੰ ਗੱਪ ਮਾਰਤਾ ਗਾ। ਪਾਲੋ ਇਹਦੀ ਸਹੇਲੀ ਸੀ, ਪਾਲੋ ਵੀ ਮਾਂ ਉੱਡ ਗਈ ਪਤਾ ਨਹੀਂ ਕਿੱਥੇ, ਉਹ ਗਾਂਹ ਆਪਦੇ ਬਾਏਫਰੈਂਡ ਨੂੰ ਮਿਲਣ ਗਈ ਆ। ਹੁਣ ਇਹ ਹਜੇ ਇੱਕ ਰਾਤ ਇਹਦੀ ਲੰਘੀ ਆ ਘਰੇ, ਚਾਰ ਦਿਨਾਂ ਦਾ ਗਾਂਹ ਗੱਪ ਵੀ ਇਹ ਤੁਹਾਨੂੰ ਮੈਂ ਦੱਸਾਂ ਵਿਆਹ ਦਾ ਮਾਰ ਕੇ ਆਈ ਆ। ਹੁਣ ਇਹ ਪਿੱਛੇ ਵੀ ਮੁੜਨ ਜੋਗੀ ਨਹੀਂ ਵੀ ਹੁਣ ਮੈਂ ਹੁਣ ਤੈਨੂੰ ਪਤਾ ਰਹਿਣਾ ਕਿੱਥੇ ਆ?
ਨਹੀਂ ਜੀ, ਮੈਨੂੰ ਕੁਛ ਨਹੀਂ ਪਤਾ ਕਿ ਮੈਂ ਕਿੱਥੇ ਜਾਣਾ।
ਹੂੰ ਫਿਰ ਰਹਿਣਾ ਕਿੱਥੇ ਹੁਣ ਚਾਰ ਦਿਨ, ਇਹਦਾ ਕੀ ਪਤਾ ਹੁਣ?
ਮੈਨੂੰ ਕੁਛ ਨਹੀਂ ਪਤਾ ਗਾ ਜੀ, ਮੇਰੇ ਕੋਲ ਆਧਾਰ ਕਾਰਡ ਹੈਗਾ, ਮੈਂ ਆਧਾਰ ਕਾਰਡ 'ਤੇ ਬੱਸ ਫੜ ਕੇ ਪਿੰਡ ਚਲੀ ਜਾਣਾ ਆਪਣੇ।
ਆਧਾਰ ਕਾਰਡ ਤੇ ਹੁਣ ਆਧਾਰ ਕਾਰਡ ਤਾਂ ਤੇਰੇ ਕੋਲ ਹੈਗਾ, ਇਹ ਤਾਂ ਮੰਨਦੇ ਆ, ਪਰ ਜਿਹੜੇ ਤਰੀਕੇ ਨਾਲ ਤੂੰ ਘਰੇ ਜਾਣਾ, ਤੁਸੀਂ ਦੱਸੋ ਵੀ ਇਹ ਗੱਲ ਬਣਦੀ ਆ? ਮੈਂ ਕਹਿੰਦਾ ਇਦਾਂ ਕੁੜੀਆਂ ਨੂੰ ਇਦਾਂ ਨਾ ਦਿਮਾਗ ਆਪਦਾ ਚੱਕ ਲਿਆ ਕਰੋ ਕਿਤੇ ਸਿੱਧੇ ਵੀ ਇਧਰੋਂ ਐਂ ਕਰ ਦਗੇ, ਇਧਰੋਂ ਐਂ ਕਰ ਦਗੇ, ਇੱਥੇ ਕੁਛ ਨਹੀਂ ਥਿਆਉਂਦਾ। ਮਾੜੇ ਮੋਟੇ ਸਿਆਣੇ ਬਣੋ, ਚਾਹੇ ਕੁੜੀ ਆ ਚਾਹੇ ਮੁੰਡਾ। ਤੋਂ ਤੁਹਾਡੀ ਫੇਸਬੁੱਕ ਤੇ ਜਾਰੀ ਲੱਗੀ ਆ ਜਾਂ ਇੱਥੇ ਤੁਹਾਨੂੰ ਤੁਸੀਂ ਮੈਸੇਜ ਪਹਿਲਾਂ ਕੀਤਾ ਸੀ ਕਿ ਉਹਨੇ ਕੀਤਾ ਸੀ?
ਉਹਨਾਂ ਨੇ ਮੈਨੂੰ ਰਿਕੁਐਸਟ ਭੇਜੀ ਸੀ ਪਹਿਲਾਂ।
ਹੂੰ।
ਫਿਰ ਮੈਂ ਐਕਸੈਪਟ ਕਰ ਲਈ।
ਹੂੰ।
ਅਤੇ ਉਹ ਮਤਲਬ ਮੈਨੂੰ ਕਹਿੰਦਾ ਹੁੰਦਾ ਸੀ ਤੂੰ ਬੜੀ ਸੋਹਣੀ ਲੱਗਦੀ ਆ ਮੈਨੂੰ, ਹੈ ਨਾ, ਤੁਸੀਂ ਬੜੇ ਸੋਹਣੇ ਹੋ, ਤੁਸੀਂ ਸਿੰਪਲ ਜਿਹੇ ਹੋ, ਤੁਸੀਂ ਪਿੰਡ ਦੀ ਕੁੜੀ ਹੋ, ਪਿੰਡਾਂ ਦੀਆਂ ਕੁੜੀਆਂ ਸਿਆਣੀਆਂ ਹੁੰਦੀਆਂ ਨੇ, ਮੈਂ ਪਿੰਡ ਦੀ ਕੁੜੀ ਨਾਲ ਹੀ ਵਿਆਹ ਕਰਾਉਣਾ ਗਾ। ਅਤੇ ਮੈਨੂੰ ਕਹਿੰਦੇ ਕਿ ਤੁਸੀਂ ਆਪਣੀ ਫੋਟੋ ਭੇਜ ਦਿਓ, ਮੈਂ ਤੁਹਾਨੂੰ ਦੇਖਣਾ ਗਾ। ਫਿਰ ਮੈਂ ਉਹਨਾਂ ਨੂੰ ਫੋਟੋ ਭੇਜੀ ਅਤੇ ਉਹ ਮੇਰੀ ਫੋਟੋ ਵੇਖ ਕੇ ਕਹਿੰਦੇ ਮੈਂ ਤਾਂ ਤੁਹਾਡੇ ਨਾਲ ਹੀ ਵਿਆਹ ਕਰਾਉਣਾ ਗਾ। ਤੁਸੀਂ
ਉਹਨਾਂ ਉਹਨਾਂ ਤੋਂ ਕਦੇ ਮੰਗਾਈ ਫੋਟੋ ਤੁਸੀਂ?
ਹਾਂਜੀ, ਮੈਂ ਮੰਗਾਈ ਸੀਗੀ।
ਹੈਗੀ ਹੈ ਤੁਹਾਡੇ ਕੋਲੇ ਹੁਣ ਕੋਈ ਫੋਟੋ?
ਨਹੀਂ ਜੀ, ਜਦੋਂ ਮੈਂ ਫੋਟੋ ਵੇਖ ਲੈਂਦੀ ਸੀ ਉਹ ਨਾਲ ਦੀ ਨਾਲ ਅਨਸੈਂਡ ਕਰ ਦਿੰਦੇ ਸੀਗੇ।
ਲਓ ਦੇਖੋ ਤੁਸੀਂ ਯਾਰ, ਇਹਨੇ ਆਹ ਚੀਜ਼ਾਂ ਮੰਗਾਈਆਂ ਨਹੀਂ। ਅ, ਅੱਛਾ, ਕਿੰਨਾ ਕਿੰਨਾ ਟਾਈਮ ਗੱਲ ਕਰਦੇ ਸੀ, ਦਿਨੇ ਜਾਂ ਰਾਤ ਨੂੰ, ਕਦੋਂ ਤੱਕ ਗੱਲਾਂ ਕਰਦੇ ਸੀ?
ਸਾਰਾ ਦਿਨ ਹੀ ਗੱਲ ਕਰਦੇ ਸੀ ਅਸੀਂ, ਦਿਨੇ ਵੀ ਤਾਂ ਰਾਤ ਨੂੰ ਵੀ, ਦੋ ਦੋ ਤਿੰਨ ਤਿੰਨ ਵੱਜ ਜਾਂਦੇ ਹੁੰਦੇ ਸੀ ਰਾਤ ਦੇ ਸਾਨੂੰ।
ਫਿਰ ਕਦੇ ਬੇਬੇ ਬਾਪੂ ਨੇ ਨਹੀਂ ਕਿਹਾ ਸੀ ਕਦੇ ਕੁਝ?
ਮੇਰੇ ਘਰ ਦੇ ਵੀ ਕਹਿੰਦੇ ਹੁੰਦੇ ਸੀ ਤੂੰ ਕਿਹਦੇ ਨਾਲ ਸਾਰਾ ਦਿਨ ਲੱਗੀ ਰਹਿੰਦੀ ਆ, ਕਿਹਦੇ ਮੈਸੇਜ ਆਉਂਦੇ ਆ। ਮੈਂ ਕਦੇ ਪਾਲੋ ਦਾ ਝੂਠ ਬੋਲ ਦਿੰਦੀ ਸੀ, ਕਦੇ ਰੀਆ ਦਾ, ਵੀ ਰੀਆ ਦਾ ਮੈਸੇਜ ਆਉਂਦਾ, ਕਦੇ ਪਾਲੋ ਦਾ ਮੈਸੇਜ ਆਉਂਦਾ ਗਾ।
ਹੂੰ।
ਮੈਂ ਲੱਗੀ ਉਹਦੇ ਨਾਲ ਹੀ ਹੁੰਦੀ ਸੀ ਸਾਰਾ ਦਿਨ।
ਬੇਬੇ ਬਾਪੂ ਨਹੀਂ ਪੜ੍ਹੇ ਲਿਖੇ?
ਨਹੀਂ, ਉਹ ਨਹੀਂ ਪੜ੍ਹੇ।
ਵੇਖੋ ਅਨਪੜ੍ਹ ਮਾਂ ਪਿਓ ਦਾ ਫਾਇਦਾ ਨੌ ਪੜ੍ਹੀ ਕੁੜੀ ਨੇ ਉਠਾਇਆ ਕਿਹੜੇ ਤਰੀਕੇ ਦੇ ਨਾਲ, ਜਾਂ ਜਿਹਦੇ ਪਿੱਛੇ ਲੱਗ ਕੇ ਐਡੇ ਸ਼ਹਿਰ ਚ ਆਈ ਇਹ Velentine ਮਨਾਉਣਾ, ਉਹਨੇ ਇੱਥੇ ਜਮਾਂ ਰਗੜ ਕੇ ਰੱਖਤਾ ਸਾਰਾ ਕੰਮ। ਇਹਨੇ ਪੈਸੇ ਵੀ ਆਪ ਦਿੱਤੇ ਆ ਕਮਰੇ ਦੇ ਜਿੱਥੇ ਇਹ ਰੁਕੇ, ਠੀਕ ਆ। ਉਹ ਤਾਂ ਫਰਾਰ ਹੋ ਗਿਆ, ਉਹ ਤਾਂ ਚਲਾ ਗਿਆ, ਠੀਕ ਆ। ਅੱਛਾ, ਜਿਹੜੀ ਗੱਲਬਾਤ ਤੁਹਾਡੀ ਮਹੀਨਾ ਚੱਲੀ, ਚੈਟ ਚੱਲਦੀ ਰਹੀ ਮ- ਅਹ ਤੇ ਫੋਨ ਤੇ ਗੱਲਬਾਤ ਹੁੰਦੀ ਰਹੀ?
ਹਾਂਜੀ।
ਤੇ ਉਹ ਚੈਟ ਤੁਹਾਡੇ ਕੋਲ ਸਾਂਭੀ ਆ ਹੁਣ?
ਨਹੀਂ ਜੀ, ਉਹ ਤਾਂ ਮੈਂ ਨਾਲ ਦੀ ਨਾਲ ਡਿਲੀਟ ਕਰ ਲੈਂਦੀ ਸੀ ਵੀ ਮੇਰਾ ਭਰਾ ਨਾ ਪੜ੍ਹ ਲਵੇ ਕਿਤੇ।
ਲਓ ਜੀ, ਹੁਣ ਤੁਸੀਂ ਦੱਸੋ ਯਾਰ ਕੀ ਕਰ ਲਓਗੇ ਤੁਸੀਂ ਅੱਜ ਕੱਲ ਦੇ ਜ਼ਮਾਨੇ ਨਾਲ? ਹੁਣ ਇਹ ਕੁੜੀਆਂ ਦਾ ਕੀ ਕਰ ਲਓਗੇ? ਨੌ ਬੜੀ ਉਮਰ ਕਿੰਨੀ ਹੈ ਤੇਰੀ?
ਮੇਰੀ ਸਤਾਰਾਂ ਸਾਲ।
ਸਤਾਰਾਂ ਸਾਲ ਦੀ ਇਹਦੀ ਉਮਰ ਆ ਹਜੇ। ਤੁਸੀਂ ਦੇਖੋ ਕਲਯੁਗ ਹੁਣ ਇਹ ਹੋਰ ਕਿੱਥੇ ਇਦੂ ਉੱਤੇ ਆਊਗਾ ਕਲਯੁਗ। ਕਲਯੁਗ ਤਾਂ ਹੱਦਾਂ ਬੰਨੇ ਟੱਪੀ ਬੈਠਾ। ਉਹਦੀ ਮੁੰਡੇ ਦੀ ਕਿੰਨੀ ਉਮਰ ਸੀ?
ਉਹਦੀ ਤੇਈ ਸਾਲ।
ਤੇਈ ਸਾਲ। ਤੁਸੀਂ ਮੈਨੂੰ ਇਹ ਲੱਗਦਾ ਯਾਰ, ਜਿਹੜੇ ਟਾਈਮ 'ਚ ਸਾਨੂੰ ਸਕੂਲ ਪੜ੍ਹਨ ਲਾਇਆ ਜਾਂਦਾ ਸੀ, ਉਸ ਟਾਈਮ 'ਚ ਤਾਂ ਇਹ ਆਸ਼ਕੀਆਂ ਦਾ ਹੱਦਾਂ ਬੰਨੇ ਟੱਪੀ ਬੈਠਿਆ। ਤੁਸੀਂ ਤਾਂ ਰਾਂਝੇ ਮਿਰਜੇ ਨੂੰ ਪਿੱਛੇ ਛੱਡ ਕੇ ਤੁਸੀਂ ਤਾਂ।
ਮੈਨੂੰ ਉਹਨੇ ਗੱਲਾਂ 'ਚ ਫਸਾ ਲਿਆ, ਮੈਂ ਕੀ ਕਰ ਸਕਦੀ ਸੀ।
ਅੱਛਾ, ਤੂੰ ਐਂ ਗੱਲਾਂ 'ਚ ਫਸ ਗਈ, ਤੈਨੂੰ ਕੋਈ ਸਮਝ ਹੀ ਨਹੀਂ ਸੀ ਵੀ ਇਹ ਗੱਲਾਂ ਸਹੀ ਹੈ ਕਿ ਇਹ ਗਲਤ ਆ, ਤੂੰ ਹੀ ਫਸ ਗਈ ਗੱਲਾਂ 'ਚ।
ਬਸ ਨਿਆਣ ਮੱਤ ਸੀ, ਮੈਨੂੰ ਪਤਾ ਨਹੀਂ ਲੱਗਿਆ।
ਹੁਣ ਹੁਣ ਮੱਤ ਆ ਗਈ?
ਹਾਂਜੀ।
ਨਿਆਣ ਮੱਤ ਸੀ ਅਖੇ, ਮੈਂ ਤਾਂ ਗੱਲਾਂ 'ਚ ਆ ਗਈ। ਇਹ ਜਿਹੜੇ ਹਿਸਾਬ ਨਾਲ ਐ ਮਿਰਜ਼ਾ ਰਾਂਝਾ ਇਹ ਪਿੱਛੇ ਛੱਡੀ ਜਾਂਦੇ ਆ, ਤੁਹਾਨੂੰ ਤਾਂ ਪਾਕਿਸਤਾਨ ਜਾਣਾ ਚਾਹੀਦਾ ਮੈਨੂੰ ਲੱਗਦਾ।
ਜੇ ਤੁਸੀਂ ਹੁਣ ਇਹ ਸੋਚੋ ਪਾਕਿਸਤਾਨ ਤਾਂ ਛੱਡੋ, ਮੈਨੂੰ ਮੇਰੇ ਘਰਦਿਆਂ ਨੇ ਘਰੇ ਵੀ ਨਹੀਂ ਵੜਨ ਦੇਣਾ ਗਾ।
ਮੈਂ ਤਾਂ ਕਹਿੰਦਾ ਤੈਨੂੰ ਵੱਢ ਕੇ ਮੁਕਾ ਦੇਣ, ਤੂੰ ਕਹਿੰਦੀ ਘਰੇ ਵੜਨ ਦੇਣ। ਹੁਣ ਜਾਣਾ ਕਿੱਥੇ ਆ ਜੇ ਤਿੰਨ ਦਿਨ ਪਏ ਆ ਪਿੱਛੇ?
ਉਹੀ ਤਾਂ ਮੈਂ ਸੋਚ ਰਹੀ ਹਾਂ ਵੀਰ ਜੀ, ਤੁਸੀਂ ਕੋਈ ਹੱਲ ਕਰ ਦਿਓ ਮੇਰਾ ਤੁਸੀਂ ਆਪਣਾ।
ਲੈ ਹੱਲ ਨੂੰ ਮੇਰੇ ਹੋਟਲ ਪਾਇਆ, ਮੈਂ ਫਲੈਟ ਲਿਆ ਵੀ ਤੇਰਾ ਮੈਂ ਹੱਲ ਕਰਦਾ, ਤੈਨੂੰ ਕਿੱਥੇ ਰੱਖਾਂਗੇ? ਤੁਸੀਂ ਯਾਰ ਇਹ ਆਸ਼ਕ ਜੋੜਿਆਂ ਦਾ ਹਾਲ ਵੇਖ ਲਓ ਯਾਰ, ਮੈਨੂੰ ਤਾਂ ਇਹਨਾਂ ਦੀ ਸਮਝ ਨਹੀਂ ਆਉਂਦੀ ਹੈ। ਕਰਨੀਆਂ ਆਸ਼ਕੀਆਂ, ਤੁਰਿਆ ਇਹਨਾਂ ਤੋਂ ਜਾਂਦਾ ਨਹੀਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਅੱਛਾ, ਜਿਹੜਾ ਉਹ ਮੁੰਡਾ ਸੀਗਾ, ਤੇਈ ਸਾਲ ਦੀ ਉਮਰ ਸੀਗੀ, ਮੋਟਾ ਡਾਢਾ ਸੀ ਕਿ ਪਤਲਾ ਜਿਹਾ ਸੀ?
ਹਾਂਜੀ, ਕਾਫੀ। ਨਹੀਂ ਨਹੀਂ, ਗੱਭਰੂ ਜਵਾਨ ਸੀਗਾ।
ਗੱਭਰੂ ਜਵਾਨ ਸੀ। ਐ ਤਾਂ ਤਾਰੀਫ ਵੀ ਹੋ ਰਹੀ ਆ ਨਾਲ ਨਾਲ। ਤੁਸੀਂ ਦੇਖੋ ਧੋਖਾ ਦੇ ਗਿਆ, ਮੁਹੱਬਤ ਸੱਚੀ ਸੀਗੀ?
ਲੱਗਦੀ ਤਾਂ ਸੱਚੀ ਸੀ ਜੀ, ਮੈਨੂੰ ਕੀ ਪਤਾ ਸੀ ਉਹਨੇ ਤਾਂ ਇੱਕ ਰਾਤ 'ਚ ਹੀ ਮੁੱਕਰ ਜਾਣਾ।
ਮੁੱਕਰ ਜਾਣਾ। ਤੁਸੀਂ ਯਾਰ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ, ਇਹ ਭੂਰਾ ਭੂਰਾ ਜਵਾਕ ਆ ਹਜੇ, ਇਹਨਾਂ ਦੀ ਨਾ ਵਿਆਹਾਂ 'ਚੋਂ ਭਾਣ ਲੁੱਟਣ ਦੀ ਉਮਰ ਆ, ਤੇ ਇਹ ਮਾਂ ਦੇ ਪੁੱਤ ਹੋਰ ਹੀ ਕੁਛ ਕਰੀ ਜਾਂਦੇ ਆ। ਤੁਸੀਂ ਦੱਸੋ ਇਸ਼ਕ ਦੀਆਂ ਹੱਦਾਂ ਤੁਹਾਨੂੰ ਮੁਹੱਬਤ ਕੀ ਹੁੰਦੀ ਹੈ ਕੋਈ ਪਤਾ?
ਮੁਹੱਬਤ ਇਹੀ ਹੁੰਦੀ ਆ ਵੀ
ਜਿਹੜੀ ਮਾਲੀ ਤੱਕ ਲਿਆਵੇ।
ਵੀ ਉਹ ਮੇਰੇ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਹੁੰਦਾ ਸੀਗਾ ਵੀ ਮੈਨੂੰ ਕਹਿੰਦਾ ਹੁੰਦਾ ਸੀ ਮੈਂ ਵਿਆਹ ਹੀ ਕਰਾਉਣਾ ਤੇਰੇ ਨਾਲ, ਫਿਰ ਤਾਂ ਕਰਕੇ ਮੈਂ ਆ ਗਈ, ਉਹਨੇ ਮੈਨੂੰ ਬੁਲਾਇਆ ਤਾਂ ਮੈਂ ਆ ਗਈ ਅਤੇ ਉਹ ਫਿਰ ਮੈਨੂੰ ਛੱਡ ਕੇ ਚਲਾ ਗਿਆ।
ਹੂੰ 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 ਲੈ ਵਿਆਹ ਕਰਾਉਣਾ ਇਹਨੂੰ ਮਿੱਠੀਆਂ ਮਿੱਠੀਆਂ ਗੱਲਾਂ ਲਿਖਦਾ ਸੀ, ਲਾੜਾ ਤਾਂ ਤੜਕੇ ਚਾਰ ਵਜੇ ਘੋੜੀ ਲੈ ਕੇ ਨਿਕਲ ਗਿਆ, ਇਹ ਰਹਿ ਗਈ ਇੱਥੇ ਬੈਠੀ, ਹੋਟਲ ਦੇ ਪੈਸੇ ਵੀ ਆਪ ਦਿੱਤੇ। ਠੀਕ ਆ, ਚਾਰ ਵਜੇ ਉੱਠ ਗਿਆ ਸੀਗਾ?
ਮੈਨੂੰ ਤਾਂ ਰਿਸੈਪਸ਼ਨ ਵਾਲੇ ਨੇ ਕਿਹਾ, ਕਹਿੰਦਾ ਉਹ ਤਾਂ ਚਾਰ ਵਜੇ ਚਲਾ ਗਿਆ ਸੀ। ਮੈਨੂੰ ਤਾਂ ਕੋਈ ਹੋਸ਼ ਹੀ ਨਹੀਂ ਸੀ, ਮੈਂ ਤਾਂ ਸੁੱਤੀ ਸੀਗੀ।
ਇਹ ਤਾਂ ਸੁੱਤੇ ਸੀ ਬੀਬਾ ਜੀ, ਤਾਂ ਇਹ ਤਾਂ ਆਨੰਦ 'ਚ ਸੀ, ਇਹਨਾਂ ਨੂੰ ਕੀ ਪਤਾ ਸੀ ਵੀ ਲਾੜਾ ਜੀ ਕਦੋਂ ਉੱਠ ਜਾਣਗੇ। ਤੁਸੀਂ ਦੇਖੋ ਹੈ ਤਾਂ ਹੋਟਲ ਵਾਲੇ ਚੰਗੇ ਆ ਵਿਚਾਰੇ, ਜਿਨ੍ਹਾਂ ਨੇ ਇਹਦੇ ਤੇ ਕੋਈ ਕਾਰਵਾਈ ਨਹੀਂ ਕਰਾਈ, ਇਹਦਾ ਚਕਾ ਕੇ ਝੋਲਾ ਇਹਨੂੰ ਤੋਰਤਾ ਵੀ ਭਾਈ ਚਲੀ ਜਾ ਤੂੰ ਜਿੱਥੇ ਜਾ ਵੜਾ। ਹੁਣ ਤੇਰੀ ਕਿਸੇ ਨਾਲ ਗੱਲਬਾਤ, ਪਾਲੋ ਨਾਲ ਗੱਲਬਾਤ ਹੋਈ ਆ ਕੋਈ?
ਨਹੀਂ ਜੀ, ਪਾਲੋ ਦਾ ਫੋਨ ਸਵਿਚ ਆਫ ਆਈ ਜਾਂਦਾ, ਉਹ ਵੀ ਨਹੀਂ ਚੱਕਦੀ ਪਈ ਗੀ।
ਮੈਂ ਕਹਿੰਦਾ ਪਾਲੋ ਕਿਤੇ ਹੈਗੀ ਆ ਤਾਂ ਇਹਦਾ ਫੋਨ ਫਾਨ ਚੱਕ ਭਾਈ, ਇਹ ਤਾਂ ਫਸ ਗਈ ਇੱਥੇ ਹੁਣ ਖੜੀ ਹੈ ਇਹ। ਆ ਵੇਖੋ ਇੱਥੇ ਸਾਈਡ ਤੇ ਕਰਕੇ ਮੈਂ ਗੱਲਬਾਤ ਕੀਤੀ ਹੈ, ਉੱਥੇ ਖੜੀ ਅੱਡੇ ਤੇ ਕਿਤੇ ਰੋ ਰਹੀ ਸੀਗੀ ਜਿਹੜੀ ਗੱਲਬਾਤ ਮੇਰੇ ਕੋਲੇ ਆਈ। ਤੁਹਾਨੂੰ ਪਤਾ ਹੁਣ ਇਹ ਦੱਸੋ, ਹੁਣ ਸਾਰੇ ਮੁੱਦੇ ਮੈਂ ਹੀ ਚੱਕਾਂ ਆਸ਼ਕਾਂ ਦੇ, ਚੋਰਾਂ ਦੇ ਮੁੱਦੇ ਵੀ ਮੈਂ ਹੀ ਚੱਲ ਇਕੱਲੇ ਚੱਕਾਂ, ਮੈਂ ਇਹਨਾਂ ਕੰਮਾਂ ਤੇ ਰਹਿ ਗਿਆ। ਕਦੋਂ ਮੈਂ ਲੀਡਰਾਂ ਦੀਆਂ ਇੰਟਰਵਿਊਆਂ ਕਰੂੰ ਤੁਸੀਂ ਦੱਸੋ, ਮੈਂ ਕਦੋਂ ਕਰਾਂ ਲੀਡਰਾਂ ਦੀਆਂ? ਫਿਰ ਤੁਸੀਂ ਕਹਿੰਦੇ ਲੀਡਰਾਂ ਨੂੰ ਨਹੀਂ ਤੂੰ ਸਵਾਲ ਕਰਦਾ, ਲੀਡਰਾਂ ਕੋਲੇ ਜਾਣ ਦਾ ਟਾਈਮ ਤਾਂ ਮਿਲੇ ਮੈਨੂੰ, ਉਦੋਂ ਨੂੰ ਆਹ ਪੰਗਾ ਕਿਤੇ ਨਾ ਕਿਤੇ ਨਵਾਂ ਖੜਾ ਹੁੰਦਾ। ਦੱਸੋ ਤੁਸੀਂ ਹੁਣ ਹੁਣ ਤੈਨੂੰ ਜੇ ਮਾਂ ਪਿਓ ਨੇ, ਹੁਣ ਤੈਨੂੰ ਲੱਗਦਾ ਵੀ ਉਹ ਤੁਹਾਡੀ ਕੋਈ ਰਿਸ਼ਤੇਦਾਰਾਂ 'ਚ ਇੱਜ਼ਤ ਰਹਿ ਜੂ, ਤੁਹਾਡੀ ਕੋਈ ਪਿੰਡ 'ਚ ਇੱਜ਼ਤ ਰਹਿ ਜੂਗੀ, ਕੋਈ ਰਹਿ ਜੂ ਕਿਤੇ ਇੱਜ਼ਤ ਮਾੜੀ ਮੋਟੀ?
ਜੀ ਮੈਂ ਕਿਹੜਾ ਕਿਸੇ ਨੂੰ ਦੱਸਿਆ ਵੀ ਮੈਂ ਇੱਥੇ ਚੱਲੀ, ਮੈਂ ਤਾਂ ਐਂ ਕਿਹਾ ਮੈਂ ਵਿਆਹ 'ਤੇ ਚੱਲੀ ਹਾਂ।
ਆਹੀ ਰੌਲਾ ਬਸ। ਆ ਜਿਹੜੀ ਕੁੜੀ ਨੇ ਗੱਲ ਕਹੀ ਹੈ ਨਾ, ਮੈਂ ਕਿਸੇ ਨੂੰ ਦੱਸਿਆ ਨਹੀਂ। ਇਹ ਸਾਰੇ ਜਿਹੜੇ ਚੋਰੀ ਚੋਰੀ ਕੰਮ ਕਰਦੇ ਆ ਨਾ, ਇਹ ਆਸ਼ਕ ਪੱਠੇ ਆ ਜਿਹੜੇ ਨਵੇਂ ਤਿਆਰ ਹੋਏ ਆ ਨਾ, ਠੀਕ ਆ, ਕੁਛ ਤਾਂ ਇਹਨਾਂ ਨੇ ਜਮਾ ਬੇੜਾ ਗਰਕ ਬਾਤਾ। ਇਹ ਕੀ ਹੁੰਦਾ, ਪਹਿਲਾਂ ਤਾਂ ਇਹ ਚੋਰੀ ਛੁਪੇ ਯਾਰੀਆਂ ਲਾ ਲੈਣਗੇ, ਯਾਰੀਆਂ ਤੋਂ ਬਾਅਦ ਇਹ ਫਿਜ਼ੀਕਲ ਹੋ ਜਾਣਗੇ, ਉਸ ਤੋਂ ਬਾਅਦ ਜਦੋਂ ਇੱਕ ਦੂਜੇ ਨਾਲ ਗੱਲ ਨਹੀਂ ਬਣਦੀ ਫੇਰ ਇਹ ਜਾਂਦੇ ਥਾਣੇ ਕੰਨੀ ਨੂੰ ਸਿੱਧੇ, ਫਿਰ ਪੁਲਿਸ ਤੇ ਤੂਮਤਾਂ ਲਾਈ ਜਾਣਗੇ, ਪੁਲਿਸ ਕੁਛ ਕਰਦੀ ਨਹੀਂ ਜੀ, ਪੁਲਿਸ ਨੇ ਸਾਨੂੰ ਇਨਸਾਫ ਨਹੀਂ ਦਿੱਤਾ ਜੀ, ਜੀ ਸਾਡੀ ਮੀਡੀਆ ਨੇ ਗੱਲ ਨਹੀਂ ਸੁਣੀ ਜੀ, ਵੀ ਯਾਰੀ ਸਾਨੂੰ ਪੁੱਛ ਕੇ ਲਾਈ ਸੀ, ਯਾਰੀ ਪੁਲਿਸ ਨੂੰ ਕਹਿ ਕੇ ਲਾਈ ਸੀ, ਹੈਂ ਸਾਨੂੰ ਦੱਸਿਆ ਸੀ ਕੁਛ? ਮਾਂ ਪਿਓ ਤੋਂ ਤੁਸੀਂ ਆਕੀ ਹੋ ਗਏ, ਬਾਗੀ ਹੋ ਗਏ, ਭੈਣ ਭਰਾਵਾਂ ਦੀ ਤੁਸੀਂ ਇੱਜ਼ਤ ਰੋਲਤੀ, ਪਿੰਡ 'ਚ ਤੁਸੀਂ ਨਹੀਂ ਕਿਸੇ ਨੂੰ ਖੜਨ ਜੋਗਾ ਛੱਡਦੇ, ਠੀਕ ਆ। ਹੁਣ ਇਨਸਾਫ ਤੈਨੂੰ ਦੱਸ ਕਿਹੜੇ ਪਾਸਿਓਂ ਦਵਾਈਏ ਅਸੀਂ?
ਜੀ ਬਸ ਮੈਂ ਮੇਰਾ ਤੁਸੀਂ ਦੋ ਦਿਨ ਦਾ ਰਹਿਣ ਦਾ ਹੀਲਾ ਕਰ ਲਓ, ਬਾਕੀ ਤਾਂ ਮੈਂ ਆਪੇ ਸਾਂਭ ਲੂੰਗੀ ਸਾਰਾ ਕੁਛ।
ਹਜੇ ਵੀ ਹਜੇ ਵੀ ਕਹਿੰਦੀ ਆ ਮੈਂ ਆਪੇ ਸਾਂਭ ਲੂੰਗੀ। ਇਹਦਾ ਦੋ ਦਿਨ ਦੇ ਇੰਤਜ਼ਾਮ ਮੈਂ ਕਹਿੰਦਾ ਭਾਈ ਜੇ ਕੋਈ ਇਹਨੂੰ ਕੋਈ ਇਹਦਾ ਕਿਤੇ ਟਿਕਾਣਾ ਹੁੰਦਾ ਤਾਂ ਭਾਈ ਕੋਈ ਹੁਣ ਤੈਨੂੰ ਘਰੇ ਵੀ ਕੌਣ ਰੱਖੂ? ਹੁਣ ਤੈਨੂੰ ਮੈਂ ਦੱਸ, ਤੈਨੂੰ ਕੋਈ ਫਲੈਟ 'ਚ ਕੋਈ ਹੋਟਲ 'ਚ ਰੱਖੂ ਕੌਣ ਕੱਲੀ ਨੂੰ ਤੈਨੂੰ? ਇੱਥੇ ਇਹੋ ਜਿਹਾ ਜ਼ਮਾਨਾ ਖਰਾਬ ਆ, ਕੋਈ ਉਹੋ ਜਿਹੀ ਗੱਲਬਾਤ ਹੋ ਗਈ ਉੱਨੀ ਇੱਕੀ, ਫਿਰ ਕੌਣ ਜ਼ਿੰਮੇਵਾਰ ਆ ਫਿਰ?
ਜੀ ਜ਼ਿੰਮੇਵਾਰ ਤਾਂ ਕੋਈ ਨਹੀਂ, ਮੈਂ ਆਪ ਹੀ ਹੋਊਂਗੀ, ਬਸ ਤੁਸੀਂ ਮੇਰੇ ਰਹਿਣ ਦਾ ਹੀਲਾ ਕਰ ਦਿਓ ਦੋ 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 ਦਿਨਾਂ ਦਾ।
ਲੈ ਇਹ ਤਾਂ ਹੁਣ ਇੱਕੋ ਗੱਲ ਤੇ ਅੜੀ ਆ ਵੀ ਮੇਰਾ ਰਹਿਣ ਦਾ ਹੀਲਾ ਕਰੋ। ਹੁਣ ਪਾਲੋ ਵੀ ਭਾਈ ਕਿਤੇ ਗਈ ਵੀ ਆ ਬਾਏਫਰੈਂਡ ਨੂੰ ਮਿਲਣ, ਉਹ ਦੋ ਦਿਨ ਭਲਾ ਚਾਰ ਦਿਨ ਨਾ ਮੁੜੇ। ਦੱਸੋ ਤੁਸੀਂ, ਇਹ ਪੂਰਾ ਭੰਬਲ ਭੂਸਾ ਬਣਿਆ ਪਿਆ। ਆਹ ਦੇਖ ਲਓ, ਆਹ ਦੇ ਤੇ ਫੁੱਲ ਗੁਲਾਬ ਦੇ ਇਹਨੂੰ ਤਾਂ ਤੁਸੀਂ ਦੇਖ ਲਓ। ਇਹ ਉੱਥੋਂ ਚੱਲ ਕੇ ਆਈ ਪਿੰਡੋਂ ਵੀ ਮੈਨੂੰ ਬਹੁਤ ਵੱਡਾ ਗਿਫਟ ਦੇਊਗਾ, ਆਹ ਕਰੂਗਾ, ਦੇ ਤਾਂ ਟੈਂਡੀ ਬੀਅਰ। ਤੁਸੀਂ ਦੇਖ ਲਓ, ਹਜੇ Velentine day ਹਜੇ ਅੱਜ ਸੀ, ਇਹ ਇੱਕ ਦੋ ਦਿਨ ਪਹਿਲਾਂ ਹੀ ਆ ਗਈ। ਇਹਨੇ ਆਖਿਆ ਵੀ ਲੋਕ ਤਾਂ ਹਜੇ ਜਿਹੜੇ ਦਿਨ ਮਨਾਉਣਗੇ ਮਨਾਉਣਗੇ, ਠੀਕ ਆ, ਅਸੀਂ ਇੱਥੇ ਆ ਜਾਵਾਂਗੇ। ਮੈਂ ਕਹਿੰਦਾ ਐਡੀ ਅੱਗ ਲੱਗੀ ਆ ਨਾ ਇਹ ਜੋੜਿਆਂ ਨੂੰ, ਐਡਾ ਆਸ਼ਕੀ ਪੁਣਾ। ਤੁਸੀਂ ਕਦੇ ਸੋਚੋ, ਅੱਜ ਦਾ ਜਿਹੜਾ ਦਿਨ ਸੀਗਾ ਨਾ, ਅੱਜ ਦੇ ਦਿਨ ਸਰਦਾਰ ਸ਼ਹੀਦ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਵੀ ਸੁਣਾਈ ਗਈ ਸੀ। ਅੱਜ ਦੇ ਦਿਨ ਪੁਲਵਾਮਾ ਅਟੈਕ ਹੋਇਆ ਸੀ, ਚੁਤਾਲੀ ਜਿਹੜੇ ਸਾਡੇ ਚੁਤਾਲੀ ਜਾਂ ਵੱਧ ਸੀਗੇ ਜਿਹੜੇ ਸਾਡੇ ਫੌਜੀ ਭਰਾ ਸੀ ਜਿਹੜੇ ਸ਼ਹੀਦ ਹੋਏ ਸੀ। ਅੱਜ ਦੇ ਦਿਨ ਕਿੰਨੀਆਂ ਮਾਵਾਂ ਦੇ ਪੁੱਤ ਮਰੇ, ਕਿੰਨੀਆਂ ਭੈਣਾਂ ਵਿਧਵਾ ਹੋ ਗਈਆਂ, ਕਿੰਨੇ ਬੱਚੇ ਅਨਾਥ ਹੋ ਗਏ। ਸਾਨੂੰ ਤਾਂ ਇਹ ਭੋਰਾ ਹੀ ਚੇਤੇ ਨਹੀਂ ਯਾਰ, ਸਾਨੂੰ ਤਾਂ ਆਸ਼ਕੀਆਂ ਚੇਤੇ ਆ। ਅਸੀਂ ਤਾਂ ਫੁੱਲ ਲੈਣੇ ਆ, ਟੈਂਡੀ ਬੀਅਰ ਲੈਣੇ ਆ, ਅਸੀਂ ਹੋਟਲਾਂ 'ਚ ਜਾਣਾ, ਅਸੀਂ ਆਹ ਖਾਣਾ ਖਾਣਾ, ਅਸੀਂ ਮਾਂ ਪਿਓ ਦੇ ਮੂੰਹ ਤੇ ਕਾਲਖ ਮਲਣੀ ਆ, ਅਸੀਂ ਇੱਜ਼ਤ ਨੂੰ ਖੇਰੂ ਖੇਰੂ ਕਰਨਾ ਬਸ। ਜਾਂ ਸਾਡੇ ਵਾਲੇ ਵੀ ਚੱਕੀ ਆਉਂਦੇ ਆਹੀ ਕੰਮ ਵੀ ਭਾਈ ਕਿਹਨੂੰ ਫੁੱਲ ਦਿੱਤਾ। ਕਦੇ ਸੋਚੋ ਯਾਰ, ਇਹ ਇਸ ਤਰੀਕੇ ਦਾ ਸਾਡਾ ਪੰਜਾਬ ਸੀਗਾ। ਅਸੀਂ ਕਹਿ ਦਿੰਦੇ ਹਾਂ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਪੰਜ ਦਰਿਆਵਾਂ ਦੀ ਧਰਤੀ ਆ। ਉਦੋਂ ਬਾਅਦ ਛੇਵਾਂ ਦਰਿਆ ਸੀ ਕਹਿੰਦੇ ਨਸ਼ਿਆਂ ਦਾ, ਉਦੋਂ ਬਾਅਦ ਸੱਤਵਾਂ ਉਹਨਾਂ ਦਾ ਆ ਗਿਆ, ਤੁਹਾਨੂੰ ਪਤਾ ਲੱਗ ਗਿਆ ਹਨਾ। ਤੇ ਅੱਠਵਾਂ ਦਰਿਆ ਇੱਧਰ ਸੱਸੀ ਪੁੰਨੂ ਮਿਰਜੇ ਵਰਗੇ ਆਏ ਖੜੇ ਆ, ਜਿਨ੍ਹਾਂ ਦੀ ਉਮਰ ਵੀ ਪੂਰੀ ਨਹੀਂ, ਸਤਾਰਾਂ ਤੋਂ ਇੱਕੀਆਂ ਸਾਲਾਂ 'ਚ ਹੈਗੇ ਆ ਹਜੇ, ਠੀਕ ਆ। ਤੇ ਜਿਨ੍ਹਾਂ ਨੂੰ ਹਜੇ ਪਤਾ ਵੀ ਨਹੀਂ ਵੀ ਕਦੋਂ ਉੱਠਣਾ ਕਦੋਂ ਪੈਣਾ, ਇਹ ਆਸ਼ਕਿਆਂ ਦੇ ਹੱਦਾਂ ਬੰਨੇ ਟੱਪੇ ਬੈਠੇ ਆ। ਹੁਣ ਇਹ ਕਹਿੰਦੀ ਆ ਮੇਰਾ ਕਿਤੇ ਇੰਤਜ਼ਾਮ ਕਰੋ, ਮੈਂ ਰਹਾਂ ਕਿੱਥੇ, ਮੈਂ ਕੀ ਕਰਾਂ। ਹੁਣ ਤੈਨੂੰ ਲੱਗਦਾ ਵੀ ਇਹ ਤੇਰੀ ਐਡੀ ਵੱਡੀ ਤੂੰ ਗਲਤੀ ਇਹ ਕਰ ਲਈ ਆ, ਇਹ ਕਿਤੇ ਜ਼ਿੰਦਗੀ 'ਚ ਭਰੀ ਜਾਊਗੀ, ਇਹ ਬਖਸ਼ਣਯੋਗ ਹੈਗੀ ਆ ਤੇਰੀ ਗਲਤੀ?
ਨਹੀਂ ਜੀ, ਗਲਤੀ ਤਾਂ ਨਹੀਂ ਬਖਸ਼ੀ ਜਾਣੀ। ਮੈਂ ਹੋਰ ਕੁੜੀਆਂ ਨੂੰ ਵੀ ਇਹੀ ਕਹੂੰਗੀ ਵੀ ਜੋ ਚੀਜ਼ ਮੇਰੇ ਨਾਲ ਹੋਈ ਆ ਤੁਹਾਡੇ ਨਾਲ ਨਾ ਹੋਵੇ, ਹੈ ਨਾ। ਵੀ ਤੁਸੀਂ ਵੀ ਨਾ ਫੇਸਬੁੱਕ 'ਤੇ ਮੁੰਡਿਆਂ ਨਾਲ ਗੱਲ ਕਰਿਆ ਕਰੋ ਅਤੇ ਨਾ ਹੀ ਉਹਨਾਂ ਦੇ ਐਵੇਂ ਬੁਲਾਉਣ 'ਤੇ ਜਾਇਆ ਕਰੋ। ਚਲੋ ਮੈਂ ਤਾਂ ਜਿਹੜੀ ਹੁਣ ਗਲਤੀ ਕਰਨੀ ਸੀ ਉਹ ਤਾਂ ਮੈਂ ਕਰ ਲਈ, ਪਰ ਮੈਂ ਤੁਹਾਨੂੰ ਵੀ ਸਾਰੀਆਂ ਨੂੰ ਕਹਿੰਦੀ ਹਾਂ ਵੀ ਤੁਸੀਂ ਨਾ ਐਵੇਂ ਕਿਸੇ ਦੇ ਵੀ ਬੁਲਾਉਣ 'ਤੇ ਜਾਇਆ ਕਰੋ।
ਤੈਨੂੰ ਲੱਗਦਾ ਵੀ ਜੇ ਮੈਂ ਇਹ ਕਹਿਣਾ ਵੀ ਜੇ ਤੂੰ ਉਹ ਮੁੰਡੇ ਨੂੰ ਨਾ ਰਿਪਲਾਈ ਕਰਦੀ, ਨਾ ਉਹਦੀ ਉਹਦੀ ਗੱਲ ਨੂੰ ਇਗਨੋਰ ਕਰ ਦਿੰਦੀ, ਆ ਗਾ ਤੇਰੇ ਨਾਲ ਭਾਣਾ ਵਾਪਰਨਾ ਸੀ?
ਨਹੀਂ।
ਫਿਰ ਕਿ ਇਹ ਪਹਿਲ ਤਾਂ ਤੁਹਾਡੀ ਆ ਨਾ। ਜੇ ਅਗਲੇ ਨੇ ਮੈਸੇਜ ਕਰਤਾ ਠੀਕ ਆ, ਬਹੁਤ ਬੰਦੇ ਮੈਸੇਜ ਕਰਦੇ ਆ ਬਥੇਰੀਆਂ ਕੁੜੀਆਂ ਨੂੰ ਲੋਕ ਇੰਸਟਾ ਤੇ, ਜਿਹੜੀਆਂ ਸਹੀ ਆ, ਮੈਂ ਕਹਿੰਦਾ ਜਿਹੜੀਆਂ ਇੱਜ਼ਤ ਰੱਖਦੀਆਂ ਉਹਨਾਂ ਨੂੰ ਵੀ ਗਲਤ ਬੋਲੀ ਜਾਂਦੇ, ਉਹ ਨਹੀਂ ਰਿਪਲਾਈ ਕਰਦੀਆਂ, ਉਹ ਇਹ ਚੀਜ਼ਾਂ ਨੂੰ ਇਗਨੋਰ ਕਰ ਦਿੰਦੀਆਂ, ਆਪਣੀ ਲਾਈਫ ਨੂੰ ਵਧੀਆ ਤਰੀਕੇ ਨਾਲ ਜਿਉਂਦੀਆਂ, ਆਪਣੀ ਫੈਮਿਲੀ ਨਾਲ ਜਿਉਂਦੀਆਂ, ਠੀਕ ਆ। ਪਰ ਆ ਜਿਹੜੀਆਂ ਇਹ ਕੁੜੀਆਂ ਜਿਨ੍ਹਾਂ ਨੂੰ ਨਹੀਂ ਇੰਨੀ ਮੱਤ, ਨਹੀਂ ਅਕਲ, ਉਹ ਮੈਸੇਜਾਂ ਦੇ ਜ- ਜਵਾਬ ਦੇ ਦੇ ਕੇ ਪੰਜ ਪੰਜ ਚਾਰ ਚਾਰ ਕਿਤੇ ਗੱਲ ਕਰ ਲਈ। ਹੁਣ ਤਾਂ ਜਿਹੜੇ ਰਿਸ਼ਤੇ ਨਾਤੇ ਆ, ਮੁਹੱਬਤ ਪਿਆਰ ਹੈ ਵਾਈਫਾਈ ਵਰਗਾ। ਹੁਣ ਇੱਥੇ ਵਾਈਫਾਈ ਚੱਲਦਾ, ਇੱਥੇ ਜੁੜਿਆ, ਇੱਥੋਂ ਟੁੱਟ ਗਿਆ ਲਿੰਕ, ਅੱਗੇ ਵਾਈਫਾਈ ਚੱਲਦਾ ਉੱਥੇ ਜੁੜ ਜੂਗਾ। ਹੁਣ ਤਾਂ ਆਹ ਰਿਸ਼ਤੇ ਨਾਤੇ, ਆਹ ਮੁਹੱਬਤ ਪਿਆਰ ਆ। ਅੱਗੇ ਲੰਮਾ ਚੱਲਦਾ ਸੀ ਰੇਲ ਵਾਂਗੂ ਰਿਸ਼ਤਾ, ਹੁਣ ਨਹੀਂ ਚੱਲਦੇ ਰਿਸ਼ਤੇ ਰੇਲ ਵਾਂਗੂ ਲੰਮੇ, ਹੁਣ ਤਾਂ ਬਸ ਛੋਟੀਆਂ ਮਿੰਨੀਆਂ ਬੱਸਾਂ ਜਿਹੜੇ ਜਿਹੜੇ ਰਿਸ਼ਤੇ ਬਣ ਕੇ ਰਹਿ ਗਏ, ਠੀਕ ਆ। ਹੁਣ ਤੇਰੇ ਨਾਲ ਕੋਈ ਗੱਲ ਨਹੀਂ, ਤੇਰਾ ਕਿਤੇ ਇੰਤਜ਼ਾਮ ਮਾੜਾ ਮੋਟਾ ਕਰਦੇ ਆ, ਪਰ ਮੈਂ ਤੈਨੂੰ ਇਹ ਕਹਿਣਾ ਵੀ ਤੂੰ ਹਜੇ ਵੀ ਜੇ ਅੱਜ ਵੀ ਘਰੇ ਚਲੀ ਜਾਏਂਗੀ, ਮਾਂ ਪਿਓ ਤੋਂ ਗਲਤੀ ਮੰਨ ਲੇਂਗੀ, ਹੋ ਸਕਦਾ ਤੇਰਾ ਕੋਈ ਬਚਾਅ ਹੋ ਜੇ।
ਨਹੀਂ ਜੀ, ਮੈਂ ਘਰੇ ਨਹੀਂ ਦੱਸ ਸਕਦੀ ਗੀ ਆਪਣੇ।
ਤੇ ਘਰੇ ਦੱਸਣਾ ਨਹੀਂ, ਤੂੰ ਕਹਿ ਦੇ ਵੀ ਵਿਆਹ ਦੇ ਵਿੱਚ ਠੀਕ ਆ, ਨਹੀਂ ਗੱਲ ਸੈੱਟ ਬੈਠੀ, ਮੈਂ ਆ ਗਈ ਉੱਥੋਂ।
ਨਹੀਂ ਨਹੀਂ, ਤੁਸੀਂ ਬਸ ਮੇਰਾ ਦੋ ਦਿਨ ਦਾ ਬੰਦੋਬਸਤ ਕਰ ਦਿਓ, ਮੈਂ ਤੀਸਰੇ ਦਿਨ ਆਪੇ ਘਰੇ ਮੁੜ ਜੂੰਗੀ, ਕਿਸੇ ਨੂੰ ਕੁਛ ਪਤਾ ਵੀ ਨਹੀਂ ਲੱਗਣਾ ਗਾ।
ਦੱਸੋ ਤੁਸੀਂ ਹੁਣ ਇਹ ਚੀਜ਼ ਸੋਚੋ ਬਾਈ ਯਾਰ, ਕਿੱਥੇ ਇੰਤਜ਼ਾਮ ਕਰਗੇ ਹੁਣ ਇਹ- ਇਹਨੂੰ ਕਿੱਥੇ ਛੱਡ ਗਏ? ਤੇ ਇਹ ਇੱਕ ਮਾਮਲਾ ਨਹੀਂ, ਇਹ ਇੱਕ ਕੁੜੀ ਦੀ ਗੱਲ ਨਹੀਂ ਜਾਂ ਇੱਕ ਮੁੰਡੇ ਦੀ ਗੱਲ ਨਹੀਂ, ਅੱਜ ਦੇ ਦਿਨ ਬਹੁਤ ਸਾਰਿਆਂ ਦੇ ਜਿਹੜੇ ਮੁੰਡੇ ਕੁੜੀਆਂ ਦੇ ਏਡੇ ਗਲਤ ਫੈਸਲੇ ਲਏ ਜਾਣੇ ਆ। ਮੈਂ ਕਹਿੰਦਾ ਨਾ ਅੱਜ ਜਿਹੜੀਆਂ ਇਹ ਗੱਲਾਂ ਹੋ ਜਾਣਗੀਆਂ ਨਾ ਵੀ ਇੱਕ ਛੋਟੇ ਛੋਟੇ ਗਿਫਟਾਂ ਦੀ ਖਾਤਰ ਆਪਣੀਆਂ ਇੱਜ਼ਤਾਂ ਲਵਾ ਲੈਣੀਆਂ, ਛੋਟੇ ਛੋਟੇ ਗਿਫਟਾਂ ਦੀ ਖਾਤਰ ਆਪਣੇ ਮਾਂ ਪਿਓ ਦੀ ਇੱਜ਼ਤ ਰੋਲ ਦੇਣੀ, ਇਹ ਪਿਆਰ ਨਹੀਂ ਹੁੰਦਾ, ਇਹ ਮੁਹੱਬਤਾਂ ਨਹੀਂ ਹੁੰਦੀਆਂ, ਠੀਕ ਆ। ਇਹ ਤਾਂ ਜਿਸਮਾਂ ਦੇ ਸੌਦੇ ਹੁੰਦੇ ਆ ਜਿਹੜੇ ਅੱਜ ਦੇ ਦਿਨ ਇਹ ਕੀਤੇ ਜਾਂਦੇ ਆ। ਕੋਈ ਵਿਰਲੇ ਹੁੰਦੇ ਆ ਜਿਨ੍ਹਾਂ ਨੇ ਕੋਈ ਨਮ- ਮੈਂ ਕਹਿੰਦਾ ਜਿਨ੍ਹਾਂ ਦੀਆਂ ਯਾਰੀਆਂ ਮਿੱਤਰਤਾ ਸੱਚੀਆਂ ਹੈਗੀਆਂ, ਉਹ ਇਹ ਜ਼ਰੂਰੀ ਨਹੀਂ ਵੀ ਇਹ ਦਿਨਾਂ ਨੂੰ ਹੀ ਗਿਣਦੇ ਆ, ਪਰ ਸਮਝਣਾ ਚਾਹੀਦਾ ਇਹੋ ਜਿਹੇ ਕੰਮ ਕੁੱਤੇ ਕੰਮ ਨਾ ਕਰੋ ਵੀ ਜਿਹੜੀ ਸ- ਆਪਾਂ ਨੂੰ ਧੌਣ ਝੁਕਾਉਣੀ ਪੈ ਜੇ। ਅੱਛਾ, ਤੁਸੀਂ ਇੱਥੇ ਆਏ ਮੋਹਾਲੀ 'ਚ ਚੱਲ ਕੇ ਆ ਗਏ, ਠੀਕ ਆ, ਇੱਥੇ ਜਾਂ ਮਿਲਣ ਖਰਨ ਦੀ ਖਾਤਰ ਆਏ ਹੋ, ਠੀਕ ਆ, ਪਿੰਡੋਂ ਇਕੱਲੇ ਆਏ ਸੀ?
ਹਾਂਜੀ, ਇਕੱਲੀ ਆਈ ਸੀ ਮੈਂ।
ਤੇ ਇੱਥੇ ਜਦੋਂ ਤੁਸੀਂ ਹੋਟਲ 'ਚ ਗਏ ਹੋ, ਦੋਨੇ ਜਾਣੇ ਗੱਡੀ ਤੇ ਗਏ?
ਹਾਂਜੀ, ਉਹ ਜਦੋਂ ਮੈਨੂੰ ਬੱਸ ਅੱਡੇ 'ਤੇ ਲੈਣ ਵਾਸਤੇ ਆਇਆ ਸੀ ਨਾ, ਉਦੋਂ ਤਾਂ ਉਹਦੇ ਦੋ ਦੋਸਤ ਹੋਰ ਵੀ ਸੀਗੇ ਨਾਲ।
ਹੂੰ।
ਅਤੇ ਜਦੋਂ ਅਸੀਂ ਹੋਟਲ 'ਤੇ ਪਹੁੰਚੇ ਹਾਂ, ਉਹਦੇ ਦੋਸਤ ਚਲੇ ਗਏ ਸੀ ਗੱਡੀ ਲੈ ਕੇ ਅਤੇ ਸਾਨੂੰ ਦੋਨਾਂ ਨੂੰ ਇੱਥੇ ਛੱਡ ਗਏ ਸੀ।
ਦੱਸੋ, ਤਿੰਨ ਜਾਣੇ ਉਹ ਆਏ ਸੀ, ਤੇਰੀ ਕੋਈ ਜਾਣ ਨਹੀਂ, ਕੋਈ ਐਡੀ ਜਾਣ ਨਹੀਂ ਪਛਾਣ ਨਹੀਂ ਸੀ, ਇੱਕ ਫੇਸਬੁੱਕ ਤੇ ਤੁਹਾਡੀ ਨਾਰਮਲ ਗੱਲਬਾਤ ਹੋਈ ਸੀ, ਠੀਕ ਆ। ਤਿੰਨ ਜਾਣੇ ਸੀਗੇ, ਜੋ ਚਾਰ ਲਗਾੜੇ ਲਿਆ ਕੇ ਇੱਥੇ ਕੋਈ ਉਹੋ ਜਿਹਾ ਗਲਤ ਕੰਮ ਕਰ ਦਿੰਦਾ, ਫਿਰ ਤੁਸੀਂ ਫਿਰ ਪੂਰੇ ਪਰਿਵਾਰ ਨੇ ਰੇਪ ਦਾ ਪਰਚਾ ਕਰਾਉਣ ਲਈ ਵੀ ਸਾਡੇ ਨਾਲ ਰੇਪ ਹੋ ਗਿਆ, ਉੱਥੇ ਥਾਣੇ 'ਚ ਤੁਰੇ ਫਿਰਨਾ ਸੀ। ਕੀ ਇਹ ਗੱਲ ਸਹੀ ਸੀਗੀ ਫਿਰ?
ਨਹੀਂ ਜੀ, ਮੈਨੂੰ ਇੰਨਾ ਤਾਂ ਯਕੀਨ ਹੈਗਾ, ਉਹ ਮੈਨੂੰ ਭਾਬੀ ਭਾਬੀ ਕਹਿੰਦੇ ਸੀਗੇ ਵੀ।
ਭਾਬੀ ਭਾਬੀ, ਉਹ ਜਿਹੜਾ ਖੁਦ ਤੈਨੂੰ ਕਹਿੰਦਾ ਸੀ ਵਿਆਹ ਕਰੂੰ, ਉਹ ਨਹੀਂ ਖੜਾ, ਭਾਬੀ ਵਾਲੇ ਤੇਰੇ ਨਾਲ ਖੜਨੇ ਸੀਗੇ। ਫਿਰ ਆਹੀ ਰਹਿ ਗਿਆ ਵੀ ਫਿਰ ਅਸੀਂ ਤਾਂ ਅ, ਪੱਤਰਕਾਰ ਜਾਂ ਦੂਜੀ ਜਨਤਾ, ਅਸੀਂ ਤਾਂ ਮੋਮਬੱਤੀਆਂ ਲੈ ਕੇ ਕੈਂਡਲ ਮਾਰਚ ਕੱਢਦੇ ਫਿਰ ਗਏ। ਠੀਕ ਆ, ਤੁਸੀਂ ਇੱਥੇ ਆ ਗਏ, ਇੱਥੇ ਕੋਈ ਗੱਲਬਾਤ ਵਾਪਰ ਜਾਂਦੀ, ਚਾਰ ਲਗਾਰੇ ਸੀਗੇ ਉਹਦੇ ਨਾਲ।
ਉਹ ਤਾਂ ਜੀ ਉਦੋਂ ਮੇਰਾ ਦਿਮਾਗ ਨਹੀਂ ਕੰਮ ਕੀਤਾ, ਮੈਨੂੰ ਤਾਂ ਐਂ ਸੀਗਾ ਵੀ ਮੇਰੇ ਨਾਲ ਵਿਆਹ ਹੀ ਕਰਾਊਗਾ।
ਵੀ ਭਾਬੀ ਭਾਬੀ ਕਹਿੰਦੇ ਆ, ਸੈੱਟ ਆ ਕੰਮ।
ਹਾਂ।
ਦੱਸੋ ਕਿਆ ਬਾਤ ਆ। ਹੁਣ ਤੁਸੀਂ ਦੇਖ ਲਓ, ਕੋਈ ਨਹੀਂ ਕਰਦੇ ਆ ਤੇਰਾ ਕਿਤੇ ਰਹਿਣ ਦਾ ਇੰਤਜ਼ਾਮ। ਹੁਣ ਮੈਨੂੰ ਇੱਕ ਗੱਲ ਦੱਸ ਦਿਓ ਦੋਸਤੋ, ਇਹ ਜਿਹੜੀ ਘਟਨਾ ਤੁਹਾਨੂੰ ਦਿਖਾਈ ਆ, ਕੁੜੀ ਸਤਾਰਾਂ ਸਾਲਾਂ ਦੀ ਇੱਕ ਮੁੰਡੇ ਦੇ ਕ- ਗੱਲਾਂ ਦਾ ਬਾਤਾਂ ਦੇ ਵਿੱਚ ਫੇਸਬੁੱਕ ਦੇ ਚੱਕਰ 'ਚ ਪੈ ਕੇ ਇੱਥੋਂ ਤੱਕ ਪਹੁੰਚ ਗਈ। ਇੱਥੇ ਆ ਕੇ ਮੁੰਡੇ ਨੇ ਇੱਕ ਰਾਤ ਕੁੜੀ ਦੇ ਨਾਲ ਹੋਟਲ 'ਚ ਬਿਤਾਈ, ਉਦੋਂ ਬਾਅਦ ਉਹ ਤਿੱਤਰ ਹੋ ਗਿਆ, ਤੜਕੇ ਟਾਈਮ ਨਾਲ ਹੀ ਉੱਠ ਗਿਆ, ਕੁਛ ਨਹੀਂ ਲੱਭਿਆ। ਕਿ ਐਦਾਂ ਦੇ ਆਹ ਜਿਹੜੇ Velentine day ਹੁੰਦੇ ਆ, ਇਹੋ ਜਿਹੇ ਹੁੰਦੇ ਆ? ਮਾੜਾ ਮੋਟਾ ਅਕਲ ਨੂੰ ਹੱਥ ਮਾਰੋ, ਆਪਦੀ ਇੱਜ਼ਤ ਬਚਾਓ, ਪਰਿਵਾਰ ਦੀ ਇੱਜ਼ਤ ਬਚਾਓ, ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਆ, Malukatv ਨੇ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਆ। ਯਕੀਨ ਅਸੀਂ ਕਰਦੇ ਆ ਵੀ ਤੁਸੀਂ ਇਹ ਚੀਜ਼ ਨੂੰ ਸਮਝੋਗੇ ਤੇ ਅੱਗੇ ਦੱਬ ਕੇ ਸ਼ੇਅਰ ਕਰਿਓ। ਜੁੜੇ ਰਹੋ jaskarnsinghmaluka ਨਾਲ। ਧੰਨਵਾਦ ਜੀ।